ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਹੋਰ ਵੀ ਮਿੱਤਰਾ?
ਮੈਂ ਤਾਂ ਠੀਕ ਹਾਂ, ਤੂੰ ਸੁਣਾ।
ਖਿੱਚਦੀ ਤੇਰੀ ਜਿੰਮ ਦੀ?
ਮੈਂ ਖਿੱਚਤੀ।
ਵਧੀਆ, ਠੀਕ ਠਾਕ। ਇਹਦਾ ਮੈਂ ਪਾਣੀ ਛੱਡਿਆ ਤਾ ਕੱਲ੍ਹ, ਨਾਲੇ ਮੋਟਰ ਬੁਲਟ ਬਹੁਤ ਆ ਹੁਣ। ਪਤਾ ਨਹੀਂ ਕਿਆ ਚੱਕਰ ਹੈ?
ਲਾਈਟ ਨਹੀਂ ਭੱਜੀ ਹੈ?
ਭੱਜੀ ਹੁਣ ਕੱਲ੍ਹ ਦੀ ਹੈ, ਕੱਲ੍ਹ ਸਵੇਰ ਦੀ ਬਲਦੀ ਹੈ, ਸਾਰੀ ਰਾਤ ਬਲਦੀ ਨੂੰ ਹੋ ਗਿਆ। ਮੰਡ ਵੀ ਇੱਕ ਨਹੀਂ। ਬੀਂਡੇ ਬਲਾਏ ਪਏ ਸਾਲੇ, ਬੱਟਾਂ ਪਰ ਪਾਣੀ ਘੁੰਮਦਾ ਫਿਰਦਾ। ਬਹੁਤ ਲਾਈਟ ਆਈ ਹੈ ਕੱਲ੍ਹ ਦੀ।
ਵਧੀਆ, ਇਹ ਵੀ ਘੁੰਮ ਜਾ ਹੁਣ, ਕੱਖ ਦਿਖਣ ਲੱਗ ਗਿਆ ਸਾਨੂੰ।
ਬਾਬਾ, ਸਵੇਰ ਨੂੰ ਤੈਨੂੰ ਕੱਖ ਨਹੀਂ ਦਿਖੂ ਇਹਦੇ ਚ।
ਸ਼ਾਮ ਨੂੰ ਘੁੰਮੂਗੇ, ਹੁਣ ਘੁੰਮੂਗੇ?
ਸ਼ਾਮ ਨੂੰ ਘੁੰਮ ਜੂਗਾ, ਨਹੀਂ ਸਵੇਰੇ ਸਾਜਰੇ ਹੀ ਬਸ। ਕੱਲ੍ਹ ਵਾਲੀ ਵੀਡੀਓ ਜਿਹੜੀ ਪਰਸੋਂ ਨੂੰ ਪੈਣੀ, ਉਹ ਮੈਂ ਕੱਖ ਨਹੀਂ ਹੋਊਗਾ ਇਹਦੇ ਚ।
ਜ਼ਿਆਦਾ ਹੋ ਗਿਆ ਕੱਖ ਹੁਣ, ਆਹ ਦੇਖਣ
ਨਾ, ਨਾ, ਹੈ ਬੂਝੇ, ਹੁਣ ਦਿਖਣ ਲੱਗ ਗਿਆ। ਇਹਦਾ ਪਤਾ ਕਿਆ ਹੈ, ਜੇ ਹੁਣ ਅੱਗੇ ਪਹਿਲਾਂ ਕੱਢ ਦਿੰਦੇ ਇਹਨੂੰ, ਸਾਲਾ ਥੱਲੇ ਰਹਿ ਜਾਂਦਾ, ਫੇਰ ਦਿਖਣ ਲੱਗ ਜਾਂਦਾ। ਹੁਣ ਨਿਕਲ ਗਿਆ, ਹੁਣ ਇਹਨੇ ਦਿਖਣਾ ਨਹੀਂ ਮੁੜ ਕੇ ਕੱਖ ਨੇ, ਹੈ ਕਿ ਨਹੀਂ? ਸਾਰੇ ਹੁਣ ਖਤਮ ਕਰ ਦੇਣਾ ਕੱਖ ਪਰਸੋਂ। ਹੈ ਤਾਂ ਮੋਟੇ ਬੂਝੇ ਐ।
ਮੋਟੇ ਹੀ ਆ, ਹਾਂ, ਹੈ ਜ਼ਿਆਦਾ ਵੀ ਨਹੀਂ ਹੈਗਾ।
ਮੋਟੇ ਹੀ ਐ, ਇੱਕ ਮੈਸ ਦਾ ਰੱਜ ਹੋ ਜਾਣਾ।
ਮੈਂ ਕਹਿੰਦਾ ਘੰਟੇ ਦਾ ਕੰਮ ਆ ਤੁਹਾਡਾ ਇਹ।
ਘੰਟੇ ਦਾ ਹੀ ਐ।
ਵਿੱਚ ਘੁੰਮਣ ਨੂੰ ਟਾਈਮ ਲੱਗਣਾ, ਕੱਖ ਕੱਢਣ ਟਾਈਮ ਲੱਗਣਾ।
ਬਾਹਰ ਗੁੱਟੀਆਂ ਕੱਢਣੇ ਨੂੰ ਟਾਈਮ ਲੱਗਣਾ ਜਿਹੜਾ ਹੈਗਾ ਮਾੜਾ ਮੋਟਾ।
ਹਾਂ।
ਨਹੀਂ, ਵੱਢਣੇ ਦਾ ਟਾਈਮ ਹੀ ਲੱਗਣਾ ਇਹਨੂੰ, ਘੁੰਮਣੇ ਨੂੰ ਟਾਈਮ ਨਹੀਂ ਲੱਗਣਾ ਹੈਗਾ। ਜੇ ਕਹਾ ਵੀ ਘੁੰਮਣੇ ਨੂੰ ਟਾਈਮ ਲੱਗੂਗਾ ਇਹਨੂੰ।
ਤੂੰ ਵੀ ਕਰਾ ਗੇਟ ਖੋਲ੍ਹਣ ਲੱਗਿਆ?
ਹੈਂ?
ਗੇਟ।
ਦਿਲਪ੍ਰੀਤ ਢਿੱਲੋਂ ਆਇਆ ਤਾ ਰਾਤ ਦਾ।
ਅੱਛਾ।
ਮੈਂ ਹੁਣ ਗੱਗਾ ਰਹਿ ਗਿਆ ਪਾਰਟੀ ਤੇ, ਅਸੀਂ ਰਹਿ ਗਏ।
ਸਕਾਰਪੀਓ।
ਦੋਏ। ਸਭ ਬਾਕੀ ਸਾਰਿਆਂ ਨੂੰ ਕਰ ਗਿਆ ਕੱਲ੍ਹ।
ਅੱਛਾ, ਸਕਾਰਪੀਓ ਲੈ ਕੇ ਆਇਆ ਵਾ।
ਹਾਂ। ਹਾਂ, ਅਸੀਂ ਰਹਿ ਗਏ ਪਾਰਟੀ ਤੇ ਭਾਈ ਹੁਣ।
ਅਸੀਂ ਰਹਿ ਗਏ ਭਾਈ ਪਾਰਟੀ ਤੇ।
ਹੋਰ ਕਿਆ।
ਮੈਨੂੰ ਤਾਂ ਰਾਤ ਮਿਲ ਲਿਆ, ਮੈਂ ਤਾਂ ਮਜ਼ਾਕ ਕਰਦਾ।
ਤੂੰ ਵੀ ਚੱਲ, ਮੈਂ ਕਿਹਾ ਭਾਂਡੇ ਚਕਾਉਣੇ ਉਰੇ।
ਮੈਂ ਰਾਤ ਗੱਡੀ ਦਿਖਾ ਗਿਆ ਤਾ।
ਅਜੇ?
ਹਾਂ।
ਰਾਤ ਆਇਆ ਤਾ।
ਗੱਡੀ ਦਿਖਾ ਗਿਆ ਤਾ ਰਾਤ। ਕਹਿੰਦਾ ਤਾਂ ਪਾਰਟੀ ਕਰਨ, ਮੈਂ ਨਹੀਂ ਬਾਈ, ਵੀ ਮੈਂ ਹੁਣ ਜਿੰਮ ਵਾਲਾ, ਵੀ ਮੈਂ ਖਾਣਾ ਪੀਣਾ ਘੱਟੇ।
ਗੱਡੀ ਕੰਮ ਦੀ ਹੈ।
ਗੱਡੀ ਬਹੁਤ ਕੰਮ ਦੀ।
ਟੌਪ ਦੀ ਹੈ, ਪੈਸੇ ਵੀ ਬਹੁਤ ਦੇ ਪਰ।
ਯਾਰ, ਫਰੈਸ਼ਰ ਗੱਡੀ ਹੈ।
ਹਾਂ।
5-10 ਹਜ਼ਾਰ ਕਿਲੋਮੀਟਰ ਚੱਲੀ ਵੀ, ਕਿਆ ਕੁਛ ਵੀ ਨਹੀਂ।
ਕੁਛ ਵੀ ਨਹੀਂ ਹੈਗਾ।
ਸੀਸਿਆਂ ਪਰ ਤਾਂ ਹਾਲੇ ਕਵਰ ਵੀ ਨਹੀਂ ਉਤਾਰਿਆ।
ਸੀਟਾਂ ਵੀ ਕਵਰ ਉੱਪਣੀ ਹੈ।
ਹੋਰ ਕਿਆ।
ਨਵੀਂ ਪਈ ਹੈ ਨਾ।
ਕੈਪਟਨ ਸੀਟਾਂ।
ਹੈ?
ਕੈਪਟਨ ਸੀਟਾਂ ਚੱਲਦੀਆਂ।
ਹਾਂ। ਕੱਲ੍ਹ ਮੈਂ ਚਲਾ ਕੇ ਦੇਖੀ ਸੀ।
ਆ ਗਈ।
ਕੱਲ੍ਹ ਮੈਂ ਚਲਾ ਕੇ ਦੇਖੀ ਸੀ।
ਹਾਂ।
ਬਈ ਨਜ਼ਾਰਾ ਹੈ। ਗੱਡੀ ਸਾਲੀ ਐਡੀ ਚਾਹੀਦੀ ਹੈ। ਬੰਦਾ ਖੁੱਲਾ ਡੁੱਲਾ ਬਹਿੰਦਾ ਹੈ ਨਾ।
ਹਾਂ।
ਇੱਕ ਇਹਦੇ ਜਿਹੜਾ ਮੂਹਰਲਾ ਬੋਨਟ ਦਿਖਦਾ ਹੈ ਨਾ।
ਉੱਪਰ ਤੇ ਟਰੈਕਟਰ ਵਾਂਗੂ।
ਟਰੈਕਟਰ ਬਣਾਇਆ ਦਿਖਦਾ ਹੈ ਯਾਰ, ਬੰਦੇ ਨੂੰ ਕੈਸਾ ਲੱਗਦਾ ਹੈ। ਇਹ ਗੱਡੀ। ਠੀਕ ਹੈ।
ਅੱਗੇ ਚਲਾਈਓ, ਬਹੁਤ ਸੋਹਣੀ ਗੱਡੀ ਦੀ।
ਫਰਕ ਹੈ ਉਹਨੂੰ।
ਚਲਾਈ ਦਾ ਵਧੀਆ, ਕੀੜਾ ਜਿਹਾ ਨਾ ਠਾਲ ਲਈਗਾ ਕਿਤੇ। ਕੀੜਾ ਹੀ ਹੋ ਜਾਂਦੀ ਉੜਦਾ। ਹੈਂ?
ਕੀੜਾ ਨਹੀਂ ਠਾਲ ਲੈ।
ਅਦਾ ਨਹੀਂ ਠਾਲ ਲੇਗਾ। ਹਲੇ ਸੁੱਤਾ ਪਿਆ ਰਹਿੰਦਾ ਕੀੜੇ ਨੂੰ ਇਹਨੂੰ।
ਨਾ, ਨਾ, ਗੱਡੀ ਬਹੁਤ ਵਧੀਆ ਯਾਰ।
ਤਾਂ ਫਿਰ ਦੇਖੀ ਗੇੜਾ ਇੱਕ ਅੱਧਾ।
ਦੇਖ ਕੇ ਬਹੁਤ ਟੌਪ ਦੀ ਗੱਡੀ ਚਲਾਈ ਹੈ ਇਹਦੀ।
ਚਲਾਈ ਬਹੁਤ ਸੋਹਣੀ।
ਕਾਹਨੂੰ ਕਹਿੰਦਾ ਹੈ?
ਵਿੱਚ ਚ ਪਤਾ ਹੀ ਨਹੀਂ ਲੱਗਦਾ ਗੱਡੀ ਚੱਲਦੀ ਦਾ ਸਟਾਰਟਿੰਗ ਚ। ਗੱਡੀਆਂ ਦਾ ਫਰਕ ਹੈ ਬੜੀਆਂ ਦਾ ਸਾਰੀਆਂ ਦੇ।
ਦਈਏ ਪਿੰਡ ਨੂੰ ਗੇੜਾ ਫਿਰ ਇੱਕ।
ਚੱਲ।
ਪਹਿਲਾਂ ਕਹਿਣਾ ਖਬਰੇ Malkeet Bai ਨਹੀਂ ਲੈਂਦੀ ਹੈ।
ਚੱਲ ਦੇਖੀ ਕਿਹੜਾ ਇਹਦਾ। ਲਓ ਬਾਈ, ਚੱਲਦੀ ਆ ਆਪਣੀ ਟੈਸਟ ਡਰਾਈਵ ਬਾਈ।
ਹਾਂ, ਨਜ਼ਾਰੇ ਦਾ ਕੰਮ ਹੈ ਬਾਈ।
ਮੈਂ ਪਿੰਡ ਚ ਲਾਤੀ 100 ਪਲੱਸ ਸੀਗੇ।
ਹਾਂ, ਸਾਈਕਲ ਥੋੜੀ ਲੋੜ ਖੜਾ ਬੱਬੇ। ਗੱਡੀ ਨੂੰ ਦੇਖਦਾ,
ਉਹਨੂੰ ਦੇਖੀ ਜਾਂਦਾ ਵੀ ਤੂੰ ਸਾਈਕਲ ਹੈਡ ਕਰਦਾ।
ਗੱਡੀ ਨੂੰ ਦੇਖਦਾ ਵੀ ਤੂੰ ਹੈਗਾ ਤਾਂ ਲਾ ਕਰ।
ਲੈ ਬਾਈ। ਨਿਕਲ ਪਿਕਅਪ ਬਹੁਤ ਤਕੜੀ ਆ।
ਠੀਕ ਹੈ। ਹੋਰ।
ਹਾਂ, ਪਿੰਡ ਸਾਡਾ ਇਹਨਾਂ ਨੂੰ 70 80 ਜਾਂਦੀ, ਇਹਨੂੰ ਬੰਦ ਹੋ ਜਾਂਦੀ ਕਿ।
ਮੋੜ ਆ ਜਾਂਦਾ ਇੰਨੇ ਨੂੰ ਸਾਡੇ ਪਿੰਡ ਦਾ।
ਕੱਢ ਲੈ ਮਾੜੀ ਜਿਹੀ ਫਿਰ, ਦੇਖੀ ਝੱਟੀ ਦੀ ਹੁਣ। ਜੀਸੀ ਵਾਂਗੂ ਨਿਕਲਦੀ ਲੈ।
ਲਾਹੌਰ ਹੈ ਬਾਈ, 20 ਲੱਖ, 19-20 ਲੱਖ ਰੁਪਇਆ ਲੱਗਿਆ ਵਾ, ਫੀਲਿੰਗ ਵੀ ਆਈ ਗੱਡੀ ਦੀ।
ਫੀਲ ਵੀ ਹੈਗਾ, 20 ਲੱਖ ਦਾ ਹੈਗਾ ਸਵਾਦ।
ਆ, ਸਵਾਦ ਵੀ ਹੈਗਾ। ਠੀਕ ਹੈ।
ਛੇ ਗੇਅਰ ਪਾ ਕੇ ਦੇਖੀ ਸੀਗੇ।
ਉਹਦਾ 6 ਆ, ਉਹਦਾ 5 ਤੇ ਫਿਰ। ਜਿਹੜੀ ਕੱਲ ਦੀ ਰਾਜ ਦਾ ਰਿਸ਼ਤੇਦਾਰ ਦੀ।
ਉਹ ਫਰਕ ਹੈ ਫਿਰ ਉਹਨਾਂ ਦਾ।
ਹੈ?
ਉਹਦਾ ਫਰਕ ਹੈ, ਇਹਦਾ ਫਰਕ ਹੈ, ਨਵਾਂ ਮਾਡਲ ਚ ਹੈ।
ਆਹੋ, ਫਿਰ ਉਹਦੇ 5 ਤੇ, ਇਹਦੇ 6 ਹੈ, ਹੈਂ?
ਇਹ 6 ਹੈ, ਥੋੜੀ ਜ਼ਿਆਦਾ ਆਪ ਹੀ ਚੱਲਦੀ ਗੱਡੀ ਥੋੜੀ।
ਹਾਂ।
ਪੰਜਵਾਂ ਪੈ ਗਿਆ ਲੈ। ਲੱਗ ਗਈ 90 ਪਰ ਲੱਗ ਗਈ ਲੈ।
ਫੇਰ ਪਤਾ ਗੱਡੀ ਨੂੰ ਹੁਣ?
ਉਹ ਦੱਸਦੀ ਵੀ ਨਹੀਂ ਗੱਡੀ ਤਾਂ।
ਹਾਂ। ਠੀਕ ਹੈ।
ਹਾਂ, ਲੈ ਛੇਵਾਂ, 100 ਪਰ ਦੇ ਗੇੜ ਚ ਲੱਗਾ ਜਾ ਜਮਾਂ।
ਹਾਂ।
ਲੈ, ਨਿਕਲਦੀ।
ਨਿਕਲਦੀ ਹੈ ਬਾਈ।
ਮਰਜੀ ਰੂਟ ਕੱਢ ਲਾ ਗੇੜਾ ਲੈ। ਇੱਕ ਟਲਦੀ। ਸਵਾਦ ਹੈ ਚਲਾਉਣ ਦਾ ਬੜੀ ਗੱਡੀ ਨੂੰ ਨਾ।
ਹਾਂ।
ਲੱਗੀ ਆ, ਸਕੋਰਪੀਓ ਗੱਡੀ ਦਾ ਸਵਾਦ ਹੀ ਬਹੁਤ ਚਲਾਉਣ ਦਾ।
ਹੋਰ।
ਬਹੁਤ ਰਿਲੈਕਸ ਗੱਡੀ ਚੱਲਦੀ ਆ। ਬਾਕੀ ਉੱਪਰ ਸਭ ਕੁਝ ਲਿਖਾ ਹੁੰਦਾ ਤੇ ਕਿੰਨਵਾਂ ਗੇਅਰ ਪਿਆ ਵਾ ਹੁੰਦੇ।
ਹੋਰ। ਨਜ਼ਾਰਾ ਹੈ।
ਆ 100 ਤੇ ਹੁਣ ਬ੍ਰੇਕ ਮਾਰਨੇ ਕਿੱਥੇ ਜਾਂਦੀ ਆ।
ਇਹਦੇ ਕੰਟਰੋਲ ਹੈ।
ਸਕਿੰਟ ਕੁ ਲੱਗੇ ਹੋਣਾ ਲੈ। ਸਕਿੰਟ ਕੁ ਖੰਡ ਜੀ ਹੋ ਗਈ ਰੋਡ ਗੱਡੀ।
ਹੋਰ।
ਚਲੋ ਬਾਈ, ਵਾਪਸੀ ਕਰੀਏ।
ਚੱਲ ਬਾਈ। ਲਾ ਬਾਈ, ਨਜ਼ਾਰਾ ਹੈ ਪੂਰਾ।
ਪੂਰਾ ਜੀ, ਪੂਰਾ।
ਹੁਣ ਸਾਡੇ ਆਲਟੋ ਦਾ ਹੌਲੀ ਹੌਲੀ ਰੇਸ ਫੜਦੀ ਵੀ ਇਹਦੀ।
ਆਲਟੋ ਦਾ ਫਰਕ ਨਹੀਂ।
ਪਰ ਇੰਨੀ ਆ, ਉਹ ਤੰਗ ਜੀ ਜਗ੍ਹਾ ਘੁੰਮ ਜਾਂਦੀ ਜਾ ਕੇ। ਇਹ ਨਹੀਂ ਘੁੰਮਦੀ ਹੈਗੀ।
ਡੇਢ ਡੇਢ ਲਾ ਲਾ।
ਹਾਂ।
ਇਹ 20 ਦੀ ਹੈ।
ਆਹੋ, ਗੱਲ ਤਾਂ ਠੀਕ ਹੈ।
ਮੁੱਕਦੀ ਜਾਂਦੀ ਲੈ।
ਜਿੰਨੇ ਦੀ ਸਾਡੀ ਆਲਟੋ ਆਈ, ਇੰਨੇ ਦੀ ਇੰਸ਼ੋਰੈਂਸ, ਦੂਆ ਹੋਣਾ, ਇਹਦੇ ਇੰਸ਼ੋਰੈਂਸ ਹੋਣੀ ਹੈ। ਹੈ ਕਿ ਨਹੀਂ? ਹਾਂ।
ਗੱਡੀ ਦਾ ਕੰਟਰੋਲ ਬਹੁਤ ਹੈ ਯਾਰ। 100 ਪਰ ਤੇਰੇ ਸਾਹਮਣੇ ਕਿੰਨਾ ਸਕਿੰਟ ਲੱਗਿਆ ਹੋਣਾ।
ਹੋਰ ਹੈ।
ਜਦੇ ਡਾਊਨ, ਜਦੇ ਡਾਊਨ।
ਹਾਂ।
ਜਦੇ ਗੱਡੀ ਖੜਾਤੀ ਇੱਕ ਮਿੰਟ।
ਹੋਰ।
ਬਹੁਤ ਬੜੇ, ਬਹੁਤ ਕੰਟਰੋਲ ਤਕੜਾ।
ਆਪਣੇ ਵੀ ਹੁਣ ਇੱਥੇ ਸਮਝ ਲੈ ਪੂਰੀ ਮਾਰਕੀਟ ਬਣ ਗਈ, ਤੁਹਾਨੂੰ ਦਿਖਾਉਂਦੇ ਭਾਈ। ਆ ਗਏ ਮਾਲਾ ਝੱਲੀਆਂ ਦੀ ਫੇਰ।
ਕਿਲੋਮੀਟਰ ਕਿੱਡਾ ਦਿੱਤਾ?
ਦੇਖ ਤਾਂ ਸਹੀ ਤੂੰ। ਨਜ਼ਾਰਾ ਆ ਬਾਈ। ਇੱਥੇ ਤਾਂ ਸਾਡੀ ਮਾਰਕੀਟ ਸਟਾਰਟ ਹੋ ਜਾਂਦੀ ਮਾਲਾ ਝੱਲੀਆਂ ਦੀ।
ਇੱਥੇ ਤੇ ਸ਼ੁਰੂ ਹੁੰਦੀ ਉਰੇ ਆਂਡਿਆਂ ਤੇ, ਆਂਡੇ, ਡੱਡਾ,
ਆਂਡੇ, ਮੱਛੀ, ਡਾਕਟਰ, ਆ ਟੋਬਾ ਆ ਗਿਆ ਝੱਲੀਆਂ ਦਾ।
ਪੈਂਚਰ ਵਾਲਾ।
ਸੁਪਨਾ ਝੀਲ। ਆ ਲੈ, ਅੱਜ ਤਾਂ ਰੌਣਕਾਂ ਲੱਗੇ ਹੋਏ ਬਾਈ ਰੱਖੜੀਆਂ ਕਰਕੇ।
ਰੱਖੜੀ ਕਰਕੇ। ਰੱਖੜੀ ਅੱਜ ਆ, ਕੱਲ ਨੂੰ ਆ?
ਕੱਲ ਨੂੰ, ਅੱਜ ਹੈ, ਅੱਜ ਹੈ, ਅੱਜ ਹੈ। ਚੱਲਦੇ ਤਾਂ ਕਹੀ ਦਿੰਦੀ ਆ, ਆ ਗਿਆ ਲੱਖੀ। ਲੱਕੀ।
ਆ ਲੱਖੀ ਸਾਡਾ ਬਾਈ।
ਆ ਇਹਨਾਂ ਦਾ ਵੀ ਪੂਰਾ ਕੰਮ ਚੱਲਦਾ ਹੈ।
ਕੰਮ ਚੱਲਦਾ ਭਾਈ।
ਪੂਰਾ। ਆ ਜਾ ਹੋਰ ਬਣਦੀਆਂ ਦੁਕਾਨਾਂ ਆਹ। ਹੁਣ ਤਾਂ ਮਾਰਕੀਟ ਪੂਰੀ ਬਣ ਗਈ ਅੱਗੇ ਉਰੇ।
ਲੋੜ ਦੀ ਚੀਜ਼ ਸਾਰੀ ਮਿਲਦੀ ਆ ਉਰੇ।
ਹੋਰ ਯਾਰ।
ਉੱਪਰ ਜਾਣਾ ਨਹੀਂ ਪੈਂਦਾ।
ਹਾਂ। ਆਹ ਸਾਡੇ ਪਿੰਡ ਦੀ ਸਟੈਡੀ ਆ ਗਈ ਨੇ, 10 ਟਰੇਲੀਆਂ ਵੀ ਰੰਗਤੀਆਂ ਸਾਡੇ ਪਿੰਡ।
ਹਾਂ।
ਹੈ ਕਿ ਨਹੀਂ?
ਆਹ ਸਾਡਾ ਪਿੰਡ ਆ ਗਿਆ ਭਾਈ।
ਆਹ ਸਾਡਾ ਪਿੰਡ ਆ ਗਿਆ ਮਾਲਾ। ਝੱਲੀਆਂ ਸਾਡੀ ਸੜਕ ਪਰ ਜਿੱਥੇ ਮਾਰਕੀਟ ਹੈ, ਪਿੰਡ ਸਾਡਾ ਮਾਲਾ।
ਪਿੰਡ ਮਾਲਾ।
ਆਹ।
ਆਹ ਪਹਿਲਾ ਮੋੜ, ਇੱਧਰ ਹੁਣ ਦੂਆ ਮੋੜ ਮੁੜਨਾ ਆਪਾਂ ਨੇ, ਕਾਲੇ ਦਾ ਘਰ ਆ ਜਾਣਾ। ਦਿਖਾ ਦੇ ਅੱਜ ਪਿੰਡ ਸਾਰਾ ਅੱਜ।
ਹਾਂ, ਸਾਰੇ ਹੀ ਪਿੰਡ ਦਿਖਾਤਾ ਲੈ ਭਾਈ ਅੱਜ। ਆ ਸਾਡੇ ਸਰਪੰਚ ਦੀ ਕੋਠੀ ਆ ਗਈ।
ਇੱਧਰ ਨੂੰ ਮੁੜ ਜਾਓ ਭਾਈ, ਪਹਿਲੇ ਹੀ ਮੋੜ।
ਪਹਿਲੇ ਹੀ ਮੋੜ।
ਖੱਬੇ ਹੱਥ।
ਹਾਂ।
ਪਿੰਡ ਵੜਦੇ ਹੀ ਸਾਰੇ। ਹਾਂ। ਖੱਬੇ ਹੱਥ ਮੁੜ ਕੇ ਫਿਰ ਸੱਜੇ ਹੱਥ। ਉਹਦੇ ਲਾਈਟ।
ਅੱਜ ਨਹੀਂ, ਕੱਲ
ਹਰੇਕ ਮੋੜ ਪਰ ਨਿਸ਼ਾਨੀ ਆ, ਉਹਦੇ ਲਾਈਟ ਬਲਦੀ ਸੀ।
ਅੱਧਰ ਸਾਡੇ ਵਾਲੀ ਦੀ ਆ। ਇਹਦੇ ਪਰ ਚੱਲਦੀ ਆ ਮੋਟਰ ਸਾਰੀ, ਐ ਮੋਟਰ ਪਰ ਚੱਲਦੀ ਆ, ਉਹ ਸਾਡੇ ਵਾਲੀ ਪਰ। ਇੱਧਰ ਪਾਸਾ ਇਹ ਬੱਲਬ ਦੇਖਦਾ ਬਾਹਰ ਨਿਕਲ ਕੇ। ਲੈ ਭਾਈ, ਆ ਗਏ ਕਾਲੇ ਦੇ ਕੋਠੀ ਕੋਲ, ਆ ਗਏ ਕਾਲੇ ਦੀ ਕੋਲ। ਕਾਲਾ ਵੀ ਮੰਡ ਮਾ ਫਿਰਦਾ, ਮੈਂ ਵੀ ਮੰਡ ਤੇ ਹੀ ਆਇਆ।
ਅੱਛਾ।
ਕਾਲੇ ਦਾ ਬਾਜ ਉੱਡਦੇ ਨੂੰ ਬੈਠਾ ਉੱਪਰ ਉਡਾਰੀ ਮਾਰਨੇ ਨੂੰ।
ਆਹ ਕਾਲੇ ਦੀ ਕੋਠੀ ਭਾਈ।
ਆ ਆ ਗਈ ਜੀ ਕਾਲੇ ਦੀ ਕੋਠੀ।
ਹੁਣ ਸਾਡਾ ਆ ਗਿਆ ਘਰ।
ਹਾਂ। ਬਾਈ ਫੌਜੀ ਨੂੰ ਪੁੱਛਦੇ ਆ, ਫੌਜੀ ਆ ਬਾਈ ਜਿਹੜਾ ਜਸਵੀਰ ਦੀ ਮੋਟਰ ਚ ਆਉਂਦਾ, ਕੋਠੀ ਆ ਉਹਦੀ। ਆ ਆ ਗਿਆ ਨਿੰਮਾ।
ਨਿੰਮਾ।
ਨਿੰਮਾ ਜੱਟ। ਆ ਆ ਗਿਆ ਜਾਨ ਮਾਲ ਦੀ, ਹੁਣ ਨਵੀਂ ਕੋਠੀ ਬਣਨੀ ਹੈ ਚੱਕ ਤੇ ਚੁਬਾਰੇ ਉੱਪਰਲੀ।
ਕੋਠੀ।
ਹਾਂ। ਆ ਆ ਗਈ ਆਪਣੀ ਮੋਟਰ ਫੇਰ। ਮਟਕਾ ਚੌਂਕ। ਮਟਕਾ ਚੌਂਕ ਆ ਗਿਆ। ਚੱਲ ਬਈ, ਆਪ ਨੂੰ ਦੇਖ।
ਚੱਲ ਬਈ।
ਚੱਲ, ਚੱਲ।
ਦੇਖ ਸਾਡਾ ਬਈ ਸੁੱਤਾ ਕੰਮ ਆ ਇਹ। ਇਹ ਗੱਡੀ ਪੂਰੀ ਨਿਕਲਦੀ।
ਉਹ ਖੰਭਾ ਕਰਾਉਂਦੇ ਆ ਲਾ ਕੇ ਯਾਰ। ਫੇਰ ਗੱਲ, ਫੇਰ ਗੱਡੀ ਪੂਰੀ ਆਉਣੀ ਐ ਐਨ ਸਿੱਧੀ।
ਉਹ ਦੇਖ ਕਿੰਨੀ ਸੁਸਤੀ ਬੈਠੀ ਉਹਦੇ।
ਉਹ ਸਾਡਾ ਚੋਬਰ ਬੈਠਾ ਉਧਰ। ਸੁਸਤੀ ਪਈ ਵੀ ਆ, ਸਾਜਰੇ ਠਾਲ ਲਿਆ ਸੀ ਅੱਜ। ਉਹਦੇ ਕੋਲ ਬੈਠਾ। ਹਾਏ।
ਉਹ ਅਸੀਂ ਸਾਜਰੇ ਠਾ ਲਿਆ ਅੱਜ।
ਅੱਜ ਨਿਰਣੇ ਕਾਲਜੇ ਠਾ ਲਿਆ ਬਾਈ।
ਹਾਂ ਬਾਈ, ਗੱਡੀ ਦਾ ਨਜ਼ਾਰਾ ਬਾਈ।
ਗੱਡੀ ਪੈਸੇ ਵੀ ਬਹੁਤ ਹੈ।
ਹਾਂ।
ਗੱਡੀ ਦਾ ਨਜ਼ਾਰਾ ਹੋਊਗਾ ਨਹੀਂ।
ਚੱਲ ਦੇਖੀਏ ਹੁਣ।
ਹੋਰ।
ਗੱਗੇ ਨੇ ਵੀ ਜਾਣਾ ਜਿੰਮ ਨੂੰ।
ਐ ਬਾਈ, ਅੱਛੇ। ਟੈਸਟ ਡਰਾਈਵ ਲੈ ਲਈ। ਹਾਂ। ਵੀ ਇੱਕ ਨੰਬਰ ਚੀਜ਼ ਆ। ਬਾਕੀ ਆ ਸੀਟਾਂ ਦੇ ਕਵਰ ਹਾਲੇ ਤੱਕ ਨਹੀਂ ਉਤਰੇ।
ਸੀਟਾਂ ਦੇ ਕਵਰ ਨਹੀਂ ਉਤਰੇ ਜਾਂਦੇ।
ਹੈਂ?
ਹਾਂ। ਇੱਕ ਆਹ ਬਹੁਤ ਲੋਟ ਆ ਯਾਰ, ਵਿੱਚ ਨੂੰ ਲਖਣੇ ਨੂੰ।
ਕਿਆ ਕੈਪਟਨ ਸੀਟਾਂ ਯਾਰ ਨਾ?
ਹਾਂ। ਇਹ ਨਾ ਵਿੱਚ ਨੂੰ ਲਖਣੇ ਨੂੰ ਬਹੁਤ ਲੋਟ ਆ ਆਹ।
ਆ ਦੇ।
ਕਵਰ ਉੱਪਣਾ ਹੀ ਆ ਸੀਟਾਂ ਦੇ। ਇੱਥੇ ਨੂੰ ਬੰਦੇ ਨੂੰ ਲੱਗਣੇ।
ਲੋੜ ਹੀ ਨਹੀਂ ਪੈਂਦੀ ਹੈਗੀ।
ਨਹੀਂ, ਮੂਹਰਾ ਤਾਰਨਾ ਪੈਂਦਾ ਹੁਣ ਬੰਦਾ।
ਉਹ ਨਾਲੇ ਇਹ ਵੀ ਸੀਟਾਂ ਅੱਗੇ ਪਿੱਛੇ ਹੋ ਜਾਂਦੀਆਂ।
ਜਿੱਧਰ ਮਰਜ਼ੀ ਕਰ ਲੈ।
ਕੈਪਟਨ ਸੀਟਾਂ ਦਾ ਫਾਇਦਾ। ਆਪੇ ਠੀਕ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਬੰਦੇ ਆ ਜਾਣੇ। ਹਾਂ, ਲੈ ਤਾਂ ਚਾਹੇ 10 10 ਲੈ ਜਾ, ਪਰ ਉਹ ਰੂਲ ਸੱਤ ਦਾ। ਬਾਕੀ ਪਿਛਲੀ ਸੀਟਾਂ ਵੀ ਅੱਗੇ ਅੱਗੇ ਗਿਰ ਜਾਂਦੀਆਂ।
ਚਾਹੇ ਬੈੱਡ ਬਣਾ ਲੈ ਕੋਈ।
ਹਾਂ, ਕੁਛ ਮਰਜ਼ੀ ਕਰ ਲਾ।
11 ਜਾਣੇ ਗਏ ਰਾਤ ਵੀ, 11 ਜਾਣੇ।
ਰਾਤ?
ਨਿਆਣੇ ਸਣੇ।
ਪਰ ਰੂਲਾਂ ਨੂੰ ਭੰਗ ਕਰਿਆ ਤੁਸੀਂ ਯਾਨੀ ਕਿ।
ਤੰਗ ਕਰਤਾ ਰਾਤ ਨੂੰ।
ਗੱਡੀ ਕਾਹਦੀ ਹੈ, ਝੋਟਾ ਹੈ। ਹੈਂ? ਐਵਰੇਜ ਬਹੁਤ ਹੈ ਯਾਰ, ਫਿਰ 18 17 ਦੀ ਐਵਰੇਜ ਦੱਸਦਾ ਡਿਲੀਵਰੀ।
18 ਦੀ ਐਵਰੇਜ?
18 ਦੀ ਐਵਰੇਜ ਹੈਗਾ ਨਾ, 18 17 ਦੀ।
ਉਹ ਕਹਿੰਦਾ ਉਹਨੇ ਹੀ ਕੱਢੀ ਆ, ਆਪਾਂ ਨੇ ਤਾਂ ਕੱਢੀ ਨਹੀਂ।
ਹਲੇ ਇਹਨੇ ਤਾਂ ਕੱਢੀ ਨਹੀਂ, ਕਹਿੰਦਾ ਉਹਨੇ ਕੱਢੀ ਹੈ। ਕਹਿੰਦਾ ਬਹੁਤ ਹੈ।
ਉਹ ਯਾਰ ਰੂਟ ਨੂੰ ਤਾਂ ਦੰਦੀ ਯਾਰ, ਜਿਹੜਾ ਲੰਬਾ ਰੂਟ ਆ, ਜੇ ਲੋਕਲ ਚਲਾਉਣਾ ਫਿਰ ਘੱਟ ਹਟਦੀ ਆ ਬਾਈ।
ਯਾਰ, ਫਿਰ ਉੜਦੀ ਵੀ ਫਿਰ ਹਵਾ ਵਾਲੀ ਗੱਲਾਂ ਕਰਦੀ ਆ।
ਦਿਖਾਈ ਉੜਦੀ ਨੂੰ 100 ਪਰ ਲਾਤੀ, ਪੁੱਛ ਕਿਵੇਂ ਗਈ।
ਐਂ ਉੜਦੀਆਂ ਬਾਈ ਇਹ।
ਕੋਈ ਆਵਾਜ਼ ਹੀ ਹੁੰਦੀ।
ਹਲੇ ਤਾਂ ਰੋਡ ਆਪਣਾ ਦੂਆ ਚੱਲਦਾ, ਜੇ ਕਿਤੇ ਆਪਾਂ ਨੂੰ ਲੰਬਾ ਰੋਡ ਮਿਲੇ।
ਅੱਛਾ।
130 40 ਰੁਪਏ ਫਿਰ ਤਾਂ ਜਾਵੇ ਆਰਾਮ ਕੇ।
ਜਿਹੜੀ ਕੱਲ ਅਸੀਂ ਚਲਾ ਕੇ ਦੇਖੀ ਸੀ ਰਾਜੇ ਰਿਸ਼ਤੇਦਾਰਾਂ ਦੀ, ਉਹ ਇਹਦਾ ਲੋਗੋ ਦਾ ਫਰਕ ਆ ਉਹਦਾ, ਇਹਦਾ।
ਉਹ ਮਾਡਲ ਪੁਰਾਣਾ ਯਾਰ ਉਹ, ਇਹ ਮਾਡਲ ਨਵਾਂ, ਇਹ ਵੀ ਲੋਗੋ ਦਾ ਫਰਕ ਹੈ, ਇਹ ਨਿਊ ਮਾਡਲ ਲੋਗੋ ਇਹ ਐਨ ਦਾ, ਮਹਿੰਦਰੇ ਦਾ ਇਹ।
ਆਹੀ ਲੋਗੋ ਨੂੰ ਤਾਂ ਪੈਸੇ ਲਵਾਤੇ।
ਜਿਹੜਾ ਦੂਆ ਏ, ਉਹ ਪੁਰਾਣਾ ਲੋਗੋ ਆ। LED ਲਾਈਟਾਂ ਸਾਰੀਆਂ ਬਲਦੀਆਂ।
ਆਹ ਵੀ ਬਲਦੀਆਂ ਉੱਪਰ ਨਾ।
ਇਹਦੇ ਉਹ ਲੱਗੇ ਹੋਏ ਆ ਫੈਕਟਰੀ, ਕਿਹੜੇ ਲਾਈਟਾਂ ਵਾਲੇ ਉਹਦੇ ਲੈਂਜ ਜੇ ਵਾਂਗ।
ਆਹੋ।
ਇਹਨੂੰ ਨਹੀਂ ਆਉਂਦੇ ਹੈਗੇ। ਪੁਰਾਣੇ ਮਾਡਲ ਤੇ ਨਵੇਂ ਚ ਆਏ ਆ।
ਠੀਕ ਆ ਗੱਡੀ। ਸਾਡੇ ਕੋਲ ਬਾਈ ਪਾਸ ਆ, ਪੂਰੀ ਇੱਕ ਨੰਬਰ ਗੱਡੀ ਆ।
ਆ ਗਿਆ ਇੱਕ ਹੋਰ।
ਹੈਂ? ਕਹਿੰਦਾ ਆਵੇ ਇੱਕ ਹੋਰ, ਇੱਕ ਹੋਰ ਨੂੰ ਲੈ ਕੇ ਆਵੇ ਕਹਿੰਦਾ।
ਉਹ ਆ ਗਿਆ, ਸਾਹਿਬਜੋਤ ਆ ਗਿਆ।
ਹੋਰ ਨੂੰ ਲੈ ਕੇ ਆਵੇ।
ਆ ਗਿਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਲੈ ਵੀ ਇੱਧਰ ਕੱਸ ਲਈ ਆਪਣੀ ਵਰਦੀ ਹੁਣ ਫੇਰ ਦੂਈ ਵਾਰ।
ਦੂਈ ਵਾਰ ਬਾਈ ਤਿਆਰੀ ਹੈ।
ਦੂਈ ਵਾਰ ਤਿਆਰੀ ਹੈ, ਤੀਹ ਵਾਰ ਦੇਖਦੇ ਫਿਰ ਕਿਆ ਬਣਦਾ ਗੰਨੇ ਦਾ। ਹੈ ਕਿ ਨਹੀਂ?
ਹਾਂ।
ਤੀਹ ਵਾਰ ਵੀ ਇਕੱਠਾ ਕਰਾਈਏ ਕਿ ਸਿੰਗਲ ਹੀ ਬਣਾਈਏ? ਗਰੋਥ ਰੋਕਦਾ ਗੰਨਾ, ਜੇ ਆਪਾਂ ਡਬਲ ਕਰਾਉਂਦੇ ਨਾ ਮੇੜਾ ਏ। ਸਪਰੇਅ ਤਾਂ
ਅੱਗੇ ਬਾਈ ਡਬਲੇ ਬਣਾਉਂਦੇ ਆ, ਹੁਣ ਐਤਕੀ ਇੱਕ ਵਾਰ ਉੱਪਰ ਤੇ ਬਣਾ ਕੇ ਦੇਖਣਾ ਆਇਓ।
ਟੋਟੀ ਬਣੀ ਆ ਪਰ ਯਾਰ ਜ਼ਿਆਦਾ।
ਪਿਛਲੇ ਸਾਲ ਟੋਟੀ ਬਣ ਗਈ ਗੰਨੇ ਦੀ।
ਬੰਦਾ ਘਟਦਾ ਏ, ਹੈ ਕਿ ਨਹੀਂ?
ਹੁਣ ਐਤਕੀ ਆਪਾਂ ਨੇ ਪੂਰੀ, ਹਾਂ, ਬਾ ਇੱਥੇ ਤੇ ਬੰਨੀ ਜਾਓ ਬਾ, ਠੀਕ ਆ।
ਪਤਾ ਲੱਗਦਾ ਵੀ ਟੋਟੀ ਆਗ ਪੂਰਾ ਲਾ ਦਿਓ ਹੁਣ।
ਹਾਂ ਬਾ।
ਆਗ ਤਾਂ ਖੁੱਲੇ ਨਾ ਮੇੜਾ।
ਬਾ ਆਗ ਨਾ ਹੁਣ ਖੁੱਲੇ ਦੇ, ਆਗ ਲਾਇਓ।
ਆਗ ਵੱਧ ਲਾ ਦਿਓ।
ਬਾ ਗੱਠ ਸਵਾਰ ਕੇ ਦੇਈ ਜਾਇਓ, ਖੁੱਲੇ ਨਾ। ਦੇਖੋ ਕਿੰਨੀ ਜਗ੍ਹਾ ਖੁੱਲਣ ਲੱਗ ਗਈ, ਦੂਈ ਵਾਰ ਬੰਨਿਆ।
ਆ ਜਾ, ਸਾਡੀ ਪਾਰਟੀ ਦੇ ਸਾਲਾ ਮਾੜਾ ਮੋਟਾ ਫਾਇਦਾ ਕਰ ਦੇ ਕਰ ਵੀ ਤੇਰੀ ਪਾਰਟੀ ਕਰ ਦਿੰਦੇ ਸੀ।
नहीं, गन्ना मोटा होएगा तो तोड़ेगा ना।
ਨਹੀਂ, ਆ ਦੇਖ।
ਵਿੱਚ ਖੁੱਲਿਆ ਵਾ ਕਿਤੇ ਕਿਤੇ।
ਹੋਣਾ ਕਿਤੇ ਕਿਤੇ ਹੋਣਾ, ਮੈਂ ਤੇ ਨਹੀਂ ਕਰਨਾ, ਨਹੀਂ ਹੋਣਾ।
ਨਾ, ਨਾ, ਵਿੱਚ ਵਿੱਚ ਹੈ, ਸਾਰਾ ਨਹੀਂ, ਸਾਰਾ ਨਹੀਂ, ਵਿੱਚ ਵਿੱਚ ਹੈਗਾ ਕਿਤੇ।
ਕੋਈ ਕੋਈ ਮੇੜਾ ਖੁੱਲਿਆ ਹੋਇਆ।
ਕਿਸੇ ਕਿਸੇ ਬੰਦੇ ਕਿਸੇ ਕਿਸੇ ਬੰਦੇ ਨੇ ਆ ਕੇ ਘੱਟ ਲਾਇਆ ਹੋਇਆ।
ਮੈਂ ਦੇਖਿਆ ਨਾ ਵਿੱਚ।
ਹਾਂ, ਹਾਂ, ਉਹੀ ਹੋ ਜਾਂਦਾ।
ਉਹ ਪਿੰਡ ਤਾਂ ਨਹੀਂ ਹੋਣਾ ਹੁਣ, ਅੱਗੇ ਪਿੰਡ ਬਹੁਤ ਹੁੰਦਾ ਤਾ।
ਨਾ, ਨਾ।
ਅਭੀ ਤਾਂ ਨਹੀਂ ਪਿੰਡ?
ਨਾ।
ਠੀਕ ਆ। ਦੱਸ ਦੇ ਜੇ ਮਾੜਾ ਮੋਟਾ ਕੋਈ ਜਾਨਵਰ ਵੜਿਆ ਹੋਇਆ ਵਿੱਚ, ਮੂੰਹ ਮਾ ਮਾਰਿਆ ਪਿਆ।
ਸੂਰ ਸਾਰ ਦਾ ਦੱਸ ਦਿਓ।
ਠੀਕ ਹੈ ਨਾ?
ਠੀਕ ਹੈ।
ਹਾਂ, ਬਸ ਖਿੱਚ ਲਓ ਕੰਮ ਨੂੰ, ਐਨ ਚੰਗੀ ਤਰ੍ਹਾਂ ਬੰਨ੍ਹ ਦਿਓ ਹੁਣ।
ਆਹ ਦੇਖੋ ਗੰਨੇ ਵਾਲਾ ਨਜ਼ਾਰਾ ਲਿਆਂਦਾ।
95 ਜੋ ਦੂਆ 85 ਛੋੜ ਦੇਣਾ ਹੈ।
ਉਹ ਖੇਤ ਨਹੀਂ ਬੰਨ੍ਹਣਾ ਹੈਗਾ।
उसको बाद में बांधेंगे।
ਉਹ 85 को।
जो ऊपर है ना, उसको भी छोड़ देना।
ਜਿਹੜਾ ਉੱਪਰਲੇ ਖੇਤ 'ਚ ਵੀ ਆ, ਉਹ ਵੀ ਛੱਡ ਦਿਓ।
ਬਣਾਉਂਗੇ।
ਜਿਹੜਾ ਉੱਪਰਲੇ ਕਿਆਰੇ 'ਚ 85 ਆ, ਉਹਨੂੰ ਵੀ ਛੱਡ ਦਿਓ ਬੰਨ੍ਹਣੇ ਦੇ।
ਉਹਨੂੰ ਫਿਰ 10 ਦਿਨ ਤੇ ਬੰਨ੍ਹ ਦਿਓ।
ਆ 95 ਬੰਨ੍ਹ ਦਿਓ, 18 ਬੰਨ੍ਹ ਦਿਓ, ਉੱਥੇ ਵਾਲਾ 95 ਬੰਨ੍ਹ ਦਿਓ।
वो 2 दिन बाद तक बांधेंगे।
ਕਿਹੜਾ? ਉੱਥੇ ਵਾਲਾ?
ਉਹ ਕੋਈ ਗੱਲ ਨਹੀਂ, 2 ਦਿਨ ਤੱਕ।
2 ਦਿਨ ਨੂੰ ਬੰਨ੍ਹ ਦਿਓ, ਬੰਨ੍ਹ ਦਿਓ ਬਾਹਰ ਹੁਣ।
ਠੀਕ ਹੈ।
ਹਾਂ, ਫਿਰ 10 ਕੁ ਦਿਨ ਥਾਈਂ ਬਣਾਉਂਗੇ ਆਪਾਂ 85।
ਆ ਠੀਕ ਆ ਕੰਮ।
ਆ ਠੀਕ ਆ ਯਾਰ।
ਉਹੀ ਦੁਬਾਰੇ ਨੂੰ ਫੇਰ ਆ ਕੇ ਲਾ ਕੇ ਫੇਰ ਜਗ੍ਹਾ ਖੁੱਲ ਗਈ ਹੁੰਦੀ।
ਗੰਨਾ ਇੱਥੇ ਤੇ ਬਾਈ ਐ ਮੇੜਾ ਤੋਂ ਐ ਆਉਣਾ ਨਾ, ਇੱਥੇ ਤੇ ਆਹ ਕਿੰਨਾ ਗੈਪ। ਆ ਦੇਖੋ, ਇਹਨੇ ਟੇਢਾ ਹੋ ਜਾਂਦਾ ਫਿਰ।
ਇੱਧਰ ਆ ਜਾਓ।
ਬਸ ਠੀਕ ਹੈ।
ਹੁਣ ਇੰਨਾ ਗੰਨਾ ਰਹਿ ਗਿਆ ਹੁਣ।
ਹਾਂ।
ਇੰਨੇ ਪੱਤੇ ਥੋੜੇ ਹੈਗੇ।
ਨਾ, ਬਹੁਤ ਆ, ਬਸ ਠੀਕ ਆ।
ਬਸ ਤੀਹ ਵਾਰ ਫਿਰ ਤੁਹਾਨੂੰ ਮੇਜ਼ ਦੇ ਦੇਣਾ ਆਪਾਂ ਨੇ। ਹਾਂ, ਤੀਹ ਵਾਰ ਮੇਜ਼ ਦੇਣਾ, ਇੱਥੇ ਤੇ ਬੰਨ੍ਹ ਹੋਣਾ ਫਿਰ ਤੀਹ ਵਾਰ।
ਸਿੰਗਲੇ ਬਣਾ ਵੀ ਫਿਰ ਵੀ ਮੈਂ ਕਹਿੰਦਾ।
ਸਿੰਗਲੇ ਬਣਾਉਣਾ ਆਪਾਂ, ਡਬਲ ਨਹੀਂ ਕਰਾਉਣਾ ਇਹ।
ਠੀਕ ਹੈ।
ਡਬਲ ਟੋਟੀ ਬਣਦੀ ਆ ਯਾਰ। ਗੰਨਾ ਬਹੁਤ ਘੜੀਸ ਹੁੰਦਾ ਇੱਧਰ ਇੱਧਰ ਕੋ।
ਦੋ ਚਾਰ ਬੰਦੇ ਦਿਹਾੜੀ ਵਾਸਤੇ ਵੀ ਰੱਖ ਲਿਓ, ਮੇਜ਼ ਇੱਧਰ ਉਧਰ ਕਰਨ
ਹਾਂ, ਗੈਲ ਅਸੀਂ ਰਹੂੰਗੇ ਮੇਜ਼ ਗਾਹਾਂ ਕਰਨੇ ਨੂੰ। ਆਹੋ, ਠੀਕ ਹੈ ਗੱਲ।
ਮੇਜ਼ ਵਿੱਚ ਹੈ ਨਹੀਂ।
ਹਾਂ।
ਇਹਨੂੰ ਨਾਲੇ ਬੰਨ੍ਹ ਦੇ ਕਿਸੇ ਦੇ ਇਕੱਠਾ ਕਰਕੇ ਦੋ ਗੰਨੇ ਜਿਹੇ ਜਿਹੜੇ।
ਲੋੜ ਹੀ ਨਹੀਂ, ਇੱਥੇ ਬੰਨ੍ਹ ਦੀ ਗੱਲ ਨਹੀਂ, ਇਹਨੂੰ ਦੇਖਣਾ ਲੋੜ ਹੈ, ਫਿਰ ਦੂਆ ਘੜੀਸ ਹੁੰਦਾ।
ਬਾ ਇਹਨੂੰ ਐ ਨਾਲ ਬੰਨ੍ਹ ਦੇ ਬਸ।
ਠੀਕ ਆ।
ਠੀਕ ਆ, ਠੀਕ ਆ, ਬਸ ਖਿੱਚ ਦੋ ਕੰਮ ਨੂੰ ਹੁਣ।
ਕੰਮ ਨੂੰ, ਠੀਕ ਆ, ਦੇਖਦੇ ਵੀ ਕਿੱਥੇ ਜਾਂਦਾ।
ਵਾਹ, ਠੀਕ ਆ, ਲੱਗੇ ਰਹੋ ਇੰਡੀਆ।
ਖਿੱਚ ਦੋ ਇੰਡੀਆ।
ਚਲੋ।
ਜਿੰਦਾਬਾਦ। ਗੰਨਾ ਡੌਗ ਦਾ ਹੈ ਜੀ। ਹਾਂ, 95, ਉਹ 85 2 ਦਿਨ ਲੇਟ ਵਧਾ, 10 ਦਿਨ ਲੇਟ।
ਆਹ ਜਗ੍ਹਾ ਤੇ ਕਿੰਨੀ ਖੁੱਲਣ ਲੱਗੀ, ਫੇਰ ਡਬਲ ਕਰਿਆ ਹੋਇਆ। ਹਨਾ, ਉਹੀ ਨੂੰ ਅਗਲਾ।
ਆਪਾਂ ਘਰ ਬਣਾਉਂਦੇ ਤਾਂ ਹੈਗੇ ਵੀ ਸਪਰੇਅ ਹੋ ਜੂਗੀ, ਪਰ ਮਿੱਤਰਾ ਗੰਨਾ ਇੱਥੇ ਆ ਜਾਂਦਾ, ਇੱਥੇ ਐਂ ਹੋ ਜਾਂਦਾ। ਆਹ ਜੇ ਮੇੜਾ ਹੈ ਨਾ, ਆਹ, ਇਹ ਇੱਥੇ ਆ ਜਾਂਦਾ, ਉਹ ਨਾ ਫਿਰ ਟੋਟੀ ਬਣਨੀ ਓ ਬਣਨੀ ਹੈ।
ਚੱਲ ਇਹਨੂੰ ਅੱਗ ਲੱਗ ਗਿਆ, ਠੀਕ ਆ।
ਆਹ ਠੀਕ ਆ। ਬਾਗ ਦੀ ਕਸਰ ਨਾ ਛੱਡਿਓ ਹੁਣ। ਚੱਲੀਏ।
ਆਉਂਦੇ ਆ ਫੇਰ ਚਾਹ ਲੈ ਕੇ ਤੁਹਾਡੀ।
ਹਾਂ।
ਲੋ ਜੀ, ਗੱਲ ਐਂ ਬਾਈ, ਹੁਣ ਚਾਰ ਦੀਵਾਰੀ ਹੋਣੀ ਆ।
ਸਤਿ ਸ਼੍ਰੀ ਅਕਾਲ ਜੀ ਬਈ, ਫੇਰ ਦੁਬਾਰ ਤੇ।
ਉਹ ਚੱਲ ਚੱਲ।
ਚਾਰ ਦੀਵਾਰੀ ਨਹੀਂ ਹੋਣੀ, ਉਹ ਗੇਟ ਬਣਾਉਣ ਲੱਗੇ ਉੱਥੇ।
ਉਹ ਚਾਰ ਦੀਵਾਰੀ ਵੀ ਕਰਨੀ ਉਹ।
ਹਾਂ।
ਚੱਲ ਜੀ।
ਉਧਰ ਜੈਲੇ ਦੇ ਬਾੜੇ 'ਚ ਰੱਖ ਲਈਏ। ਉੱਪਰ ਤੇ ਤਾਰ
ਲੋ ਬਾਈ, ਇਹ ਆਪਣਾ ਜਿਹੜੀ ਨਵੀਂ ਮੋਟਰ ਆ, ਉਹਦਾ ਸਮਾਨ ਆ ਗਿਆ।
ਮੋਟੀ ਚਾਦਰ ਲੈ।
ਇਹ ਗੇਟ ਤਜੋਰੀ ਵਾਲਾ ਲਾਉਣਾ ਆਪਾਂ ਪੱਕਾ, ਜਿਹੜਾ ਵੱਢ ਨਾ ਹੋਵੇ।
ਇਹ ਗੇਟ ਪਰ ਲਾਉਣੀ ਚਾਦਰ ਹੈ?
ਹਾਂ, ਇਹ ਵੀ ਲਾਉਣਾ।
ਇਹ ਅੰਦਰ ਵਾਲਾ ਗੇਟ ਕਹਿੰਦਾ ਤੂੰ?
ਹਾਂ ਬਾਈ।
ਅੰਦਰਲਾ ਲਾਉਣਾ ਇਹਨੇ।
ਅੰਦਰਲਾ ਗੇਟ ਇਹਦਾ।
ਮੇਨ ਗੇਟ ਆ।
ਹਾਂ, ਠੀਕ ਹੈ ਉਹ ਤਾਂ।
ਵਧੀਆ ਲੱਗੂਗਾ ਪੂਰੀ ਸਾਫ਼ ਚਾਦਰ ਦਾ।
ਫਰੇਮ ਵੀ ਲੋਹੇ ਦੀ ਓਏ।
ਆਹੋ ਫਿਰ।
ਠੀਕ ਆ, ਉਹ ਤਾਂ ਸਹੀ ਆ।
ਕੋਈ ਨਹੀਂ, ਛੜੀ ਤੋੜ ਨਹੀਂ ਸਕਦਾ, ਇਹ ਸਿੱਧਾ ਕਹਿ ਤੂੰ। ਐਲੂਮੀਨੀਅਮ ਦਾ ਤੋੜ ਦੇਣਾ ਉਹਨੇ ਮੁੱਕਾ ਹੀ ਮਾਰ ਕੇ, ਇਹਨੂੰ ਆਪ ਭੰਨ ਕੇ ਗਿਆ।
ਆਹ ਪੰਮੇ, ਓ ਪੰਮੇ, ਆ ਛੋਟੇ ਰਹਿ ਜਾਣੇ।
ਉਹ 6 ਫੁੱਟ ਦੇ ਆ
6 ਫੁੱਟ ਠੀਕ ਹੈ।
ਮੈਂ ਨਹੀਂ ਤੈਨੂੰ ਦੱਸਤਾ, ਛੋਟੇ ਰਹਿ ਜਾਣੇ।
ਲੰਬੀ ਤਾਰ ਚਾਹੀਦੀ।
ਪਰ ਇੱਕ ਗੱਲ ਆ, ਉੱਥੇ ਨਾ ਮਿੱਟੀ ਪਈ ਹੋਈ ਆਪਾਂ ਨੇ।
ਉਹ ਮਿੱਟੀ
ਮਿੱਟੀ
ਯਾਰ ਚਾਚੇ, ਇਹਦੇ
4 ਫੁੱਟ ਰੱਖਣਾ ਚਾਚਾ ਇਹਨੇ ਯਾਰ।
ਤਾਂ ਉੱਪਰ ਲਾਉਣਾ, ਕਿੱਥੇ ਲਾਉਣਾ? ਹੇਠਾਂ ਲਾਉਣਾ ਕਿ ਹੇਠ?
ਉੱਪਰ ਲਾਉਣਾ।
ਉੱਪਰ ਲਾਉਣਾ?
ਹਾਂ, 2 ਫੁੱਟ ਥੱਲੇ ਦੇ ਦੇਣਾ, 4 ਫੁੱਟ ਉੱਪਰ ਆ, ਜਾਂ 1.5 ਫੁੱਟ ਥੱਲੇ ਦੇ ਦੂੰਗੇ ਇਹਨੂੰ, ਬਹੁਤ ਆ।
ਡੇਢ ਨਹੀਂ।
ਉੱਪਰ ਲਾਉਣਾ ਫੇਰ ਤਾਂ ਚੱਲ ਜੂਗਾ, ਹੇਠ ਤਾਂ ਦੋ ਆ ਇਹ।
ਡੇਢ ਥੋੜ੍ਹਾ ਲਾਉਣੇ ਆ, ਜਿੱਕਣਾ ਹੁਣ ਤਾਂ ਇਹ ਖੰਭੇ ਲਾਏ ਪਏ, ਥੱਲੇ ਲਾਏ ਪਏ ਤਾਂ।
ਹਾਂ।
ਇਹਨੂੰ ਮੈਂ ਉੱਪਰ ਲਾਉਂਗਾ, ਇਹਦੇ ਵਿੱਚ ਨਾ ਆਪਣੇ ਉਹ ਪਾ ਦੇਣੀ ਬਜਰੀ।
ਥੱਲੇ ਨਹੀਂ।
ਪੈਰ ਬਣਾ ਦੇਣੇ ਇਹਦੇ, ਜਿਹੜੀ ਉੱਪਰ ਖੜਾ ਰਹੂੰਗਾ ਇਹ।
ਉੱਪਰ ਲਾਉਣਾ ਪੈਣਾ ਫਿਰ ਤਾਂ।
ਹਾਂ, ਉੱਪਰ ਹੀ ਲਾਉਂਗਾ, ਨਹੀਂ ਤਾਂ ਫਿਰ ਛੋਟੇ ਰਹਿਣੇ। ਇੰਨਾ ਕੁ ਯਾਰ ਉੱਪਰ ਥੱਲੇ ਆ ਗਿਆ।
ਆਹ, ਇਹ ਹੁਣ ਕਿਆ ਸਲਾਹ ਬਣੀ ਤੁਹਾਡੀ?
ਕਿਆ ਦੀ? ਆਹ। ਵਾਹ, ਘਰਾਂ ਹੀ ਲੈ ਜਾ, ਉੱਥੇ ਹੀ ਬਣਾ ਲਓ, ਜਨਰੇਟਰ ਮਹਿੰਗਾ ਪੈਣਾ, ਦੇਖ ਲੈ। ਦੋ ਹੀ ਲੋੜ।
ਆ ਫੇਰ ਗੇੜਾ, ਫੇਰ ਗੇੜਾ।
ਬੰਦ। ਓ, ਅੱਖ ਲੈ ਗਈ ਭੋਰਾ।
ਉਹ ਆਉਂਦੇ ਤੁਰ ਪਿਆ।
ਜੇ ਤੂੰ ਮੂੰਹ ਤੋਂ ਪਾਸੇ ਕਰ ਲੈਂਦਾ।
ਘੁੰਮੂਗਾ ਕਿਵੇਂ ਹੁਣ? ਥੱਲੇ ਰੱਖਣੀਆਂ ਪੈਣੀ ਦੀਆਂ।
ਲੈ, ਇਸ ਲਈ ਕੋਈ ਨੂੰ ਬੋਲਦਾ ਇਹ। ਕਹਿੰਦਾ ਘੁੰਮੂਗਾ ਕਿੱਕਣ। ਉਹਨੂੰ ਤਾਂ ਘੁਮਾਇਆ 2 ਮੀਲ ਪਰ ਮੋਟਰਸਾਈਕਲ।
ਚੱਕ ਕੇ ਲਿਆ, ਤੂੰ ਦੇਖ ਕਿਵੇਂ ਘੁੰਮਦਾ, ਚੱਕ ਕੇ ਲਿਆ।
ਆ ਸਾਰੇ ਇਕੱਠੇ ਲੈ ਜਾਵਾਂ ਮੋਢੇ ਪਰ। ਸਾਲੇ ਪਹਿਲਵਾਨ। ਇਕੱਠੇ ਹੀ ਲੈ ਜਾਵਾਂ ਸਾਰੀ।
ਚੱਕ ਚੱਲ ਪਾ ਹੱਥ।
ਦੋ ਨਾਲ ਆਏ ਵੇ ਦੱਸਣਾ।
ਗੇਟ ਬਣਾਉਣਾ, ਬਿਜਲੀ ਦਾ ਪੰਗਾ ਪੈਂਦਾ ਉਰੇ, ਬਿਜਲੀ ਹੈ ਨਹੀਂ। ਬਿਜਲੀ ਤਾਂ ਹੈ ਨਹੀਂ ਉਰੇ ਉਹ।
ਆਹੋ, ਰੋਜ਼ ਬਿਜਲੀ ਹੈ ਨਹੀਂ।
ਆਪਾਂ ਘਰ ਨੂੰ ਤਾਂ ਢਾਉਂਦੇ ਘਰ ਨੂੰ।
ਠੀਕ ਹੈ, ਚਾਹੀਦੀ ਪਹਿਲੇ ਘਰਾਂ ਦਾ ਕਰਨਾ ਚਾਹੀਦਾ।
ਮੇਰਾ ਹੱਥ ਆ ਗਿਆ।
ਸਾਰੇ ਡਰਦੇ ਆ ਬਾਈ।
ਇੱਕ ਰਹਿ ਗਈ ਯਾਰ ਆਹ।
ਇਹ ਵੀ ਨਾਲ ਚੱਕ ਲਾ।
ਇੱਧਰ ਚੱਕ ਦੂਏ ਪਾਸੇ, ਇਹਨੂੰ ਛੱਡ ਦੇ।
ਛੱਡ ਦੇ, ਜਿਹੜੀ ਨਹੀਂ ਜਾਂਦੀ, ਇਹ ਪੰਮਾ ਹੈਗਾ, ਮੈਂ ਆਪ ਹੀ ਲਿਆਉਣੀ। ਚੁੱਕ ਬਹੁਤ ਮੈਂ ਦੋ ਜਣੇ।
ਆਏ, ਉਹਨੂੰ ਘੁਮਾਇਆ ਉਰੇ, ਜੇ ਤੁਸੀਂ ਆਇਓ ਪਹਿਲੇ ਲੱਗੋ ਆਏ। ਇਹਨਾਂ ਨੂੰ ਸਾਲਾ ਵੀ ਕਿਆ ਸਮਝਾਈ ਜਾਵੇ ਇਹਨਾਂ ਨੂੰ।
ਨਹੀਂ, ਮਾਲ ਉਧਰੇ ਕਾਹਦਾ ਇਹ?
ਆ ਹੁਣ ਦੁਪਹਿਰੇ।
ਐਡਰੈਸ ਹੀ ਕਰ ਦਿੰਦਾ ਉਹ।
ਕਿੰਨੀ ਕੁ ਭਾਰੀ ਹੈ?
ਸੋਹਣੀ ਆ, ਹੁਣੀ 10 ਕਿਲੋ ਦੀ।
ਭਾਰੀ ਦਾ ਬਾਂਹ ਦੱਸਦੀ ਪੰਮੇ ਦੀ।
10 ਕਿਲੋ ਹੀ ਹੈਗੀ ਆ।
ਲੱਗੇ ਪਏ, ਲੱਗੇ ਪਏ।
ਇਹਨਾਂ ਨੂੰ ਮੈਂ ਕਿਹਾ ਤਾਂ ਮੈਂ ਇਹ ਜਿਹਾ ਬਣਾਉਣਾ।
ਹਾਂ।
ਇਹਦੀ ਕਹੀ ਹੈ।
ਵੱਢ ਨਹੀਂ ਹੋ ਸਕਦੀ, ਟੁੱਟੂਗਾ ਨਹੀਂ ਗੇਟ।
ਯਾਰ, ਉੱਥੇ ਤਾਂ ਉਹ ਖਜ਼ਾਨਾ ਰੱਖਣਾ ਜਾ ਕੇ। ਉਹ ਵੀ ਦਾਤੀ ਖੁਰਪਾ ਪਿਆ ਹੋਣਾ, ਉਹ ਤਾਂ ਅਗਲੇ ਵਾਢਿਆਂ 'ਚ ਪਏ ਹੁੰਦੇ ਆ। ਮੈਂ ਟਰਾਲੇ ਲੱਗਦੀ ਹੈ, ਕਹਿੰਦਾ ਉੱਥੇ ਵੱਢੂਗਾ ਨਹੀਂ ਕੋਈ, ਮੈਂ ਉੱਥੇ ਤੇਰਾ ਖਜ਼ਾਨਾ ਦੱਬਣਾ ਜਾ ਕੇ ਜਿਹੜਾ ਰੱਖਣਾ।
ਨਾ, ਸਮਾਨ ਤਾਂ ਰੱਖਣਾ ਖਾਸਾ ਉੱਥੇ।
ਉਹ ਲੈ ਯਾਰ, ਕਾਹਦਾ ਸਮਾਨ ਰੱਖਣਾ ਇੰਨਾ? ਇੱਕ ਵਾਟਰ ਕੂਲਰ ਹੋਣਾ, ਕਿਹਨੇ ਚੱਕਣਾ ਉੱਧਰ?
ਬੈੱਡ ਬੁੱਡ ਹੋਣ ਖਾਸਾ ਸਮਾਨ, ਕਿਆ ਪਤਾ ਕੋਈ
ਚੱਕਦਾ ਹੈਗਾ ਬੈੱਡ। ਉਹ ਜਾ ਕੇ ਦੇਖ ਲੈ ਉੱਥੇ। ਹੈ ਬਈ।
ਕਾ ਵੱਢ ਕੇ ਨਾਲ
ਮਿੱਤਰਾਂ ਦੇ ਫਾਰਮ 'ਚ ਪੱਖਾ ਹੀ ਪਿਆ, ਮੰਜਾ ਵੀ ਡਾਹਿਆ, ਬਿਸਤਰਾ ਹੀ ਪਿਆ, ਬਾ ਕੋਈ ਨਹੀਂ ਛੇੜਦਾ ਹੈਗਾ, ਚੱਲਦਾ।
ਵੱਢ ਹੋਣੀ ਹੈ।
ਜ਼ਿਆਦਾ ਭਾਰੀ ਲਿਆ ਚਾਦਰ ਤੂੰ।
ਚਲ ਕਾਹਨੂੰ, ਵਧੀਆ ਲਿਆ ਜੋ ਲਿਆਏ।
2200 ਦੀ ਚਾਦਰ ਆਈ ਆ।
ਹੁਣ ਮਾਰ ਨਾ ਲਿਓ ਇਹਨੂੰ। ਹਾਂ, ਇਹ ਚੱਕ ਲਿਓ ਬਸ।
ਹਾਂ, ਬਸ।
ਹਾਂ, ਇਹ ਲੈ ਜਾਓ।
ਹੁਣ ਵੀ ਚਾਦਰ ਕਿੱਧਰ ਹੋਈ ਹੈ?
ਹੈਂ? ਇੱਕ ਜਣਾ ਗੱਭੇ ਸਿਰ ਲਾ ਲਓ।
ਸਿਰ ਤਾਂ ਲਾਉਣਾ ਨਹੀਂ ਨਾ ਮੈਂ।
ਆਹੋ, ਫਿਰ ਉੱਪਰ ਨੂੰ ਫੰਗਣ ਆਏ ਵੇ, ਉਹਦੇ ਵੀ ਭਾਈ ਇੰਨੇ ਚਾਦਰ ਜਿੰਨੇ।
ਟਰੈਕ ਵੀ ਖਰਾਬ ਹੋ ਗਈ। ਭਾਈਆਂ ਨੇ ਵੀ ਪੈਸੇ ਬਹੁਤ ਵਧਾ ਤੇ ਹੁਣ ਤਾਂ। ਅਗਲੇ ਸਿੱਧੇ ਕਰ ਲੈਂਦੇ।
ਆਹੋ, ਹੀ ਤਾਂ ਹੈ।
ਹਾਂ। ਆ ਛੋਟੇ ਨਹੀਂ ਲਏ?
ਆ ਵੀ ਚੀਜ਼ ਵਧੀਆ।
ਹੈ ਤਾਂ ਵਧੀਆ ਹੈ, ਛੋਟੇ ਆ ਮੈਨੂੰ ਹਿਸਾਬ ਨਾਲ।
ਚੱਲ ਇਹਨੂੰ ਗੱਡੇ ਉੱਪਰ ਗੱਡੇ।
ਯਾਰ ਇੰਨਾ ਕੁ ਗੱਡੇ, ਇੰਨਾ ਕੁ, ਇੰਨਾ ਗੱਡੇ ਮਾਸੜ, ਇੰਨਾ।
ਠੀਕ ਆ, ਹੁਣ ਫਾਲਤੂ ਵੀ ਨਹੀਂ ਚਾਹੀਦੇ ਹੈਗੇ, ਹਿਸਾਬ ਦੇ ਠੀਕ ਹੈ।
ਇੰਨਾ ਹੈਂ?
1.5 ਫੁੱਟ ਗੱਡੇ। ਆ ਵੀ ਜ਼ਿਆਦਾ ਹੈ, 1.5 ਫੁੱਟ।
ਇੰਨਾ।
1.5 ਫੁੱਟ ਮਿਣ ਕੇ ਬਸ।
ਜੇ ਤਾਂ ਹੁਣ ਉੱਪਰ ਕੱਢਣੇ ਆ, ਇਹ ਤਾਂ 1.5 ਫੁੱਟ ਹੈ, ਜੇ ਹੁਣ ਥੱਲੇ ਤੇ ਆਏ ਫਿਰ
1.5 ਫੁੱਟ ਤਾਂ
ਸਾਰੀ ਲੰਘ ਜਾਣਾ ਇਹ।
ਹਾਂ।
ਆ 1.5 ਫੁੱਟ ਹੋਇਆ ਉਰੇ, ਉਰੇ 1.5 ਫੁੱਟ ਹੋ ਗਿਆ।
ਉਹ ਠੀਕ ਆ, ਬਹੁਤ ਹੈ।
1.5 ਤੇ 4, 5.5 ਹੋਇਆ, ਅੱਧਾ ਫੁੱਟ ਕਿੱਥੇ ਗਿਆ?
ਪੰਮੇ, ਉਹ ਜਾਲੀ ਵੀ ਬਹੁਤ ਟੌਪ ਦੀ ਹੈ। ਉਹ ਪੰਮੇ, ਜਿਹੜੀ ਜਾਲੀ ਲੱਗੀ ਵੀ ਹੈ, ਬਹੁਤ ਟੌਪ ਦੀ ਹੈ, ਨਜ਼ਾਰਾ।
ਜਾਲੀ ਬਹੁਤ
ਜਾਲੀ ਵੀ ਇਹਨਾਂ ਨੂੰ।
ਨਾ ਕੋਈ ਬੈਂਕ ਨਾ ਬਾਹਰ ਸੂਤ ਵਾਲਾ।
ਪਤਾ ਨਹੀਂ ਕਿਆ ਰੇਟ।
ਜਾਲੀ ਕਿਹੜੀ?
ਹੈ?
ਕਿਹੜੀ ਜਾਲੀ?
ਉੱਥੇ ਲਾਈ ਆ ਮੰਡ ਮਾ।
ਮਹਿੰਗੀ ਹੋਊਗੀ ਉਹ।
ਮਹਿੰਗੀ ਨਹੀਂ, ਮੈਨੂੰ ਚਾਹੇ ਮਹਿੰਗੀ ਹੋਵੇ, ਹੈ ਲੋਟ ਆ, ਉਹਨੂੰ ਨਾ ਤਾਂ ਜੰਗ ਪੈਣੀ ਹੈ। ਜਿਹੜੀ ਆ ਖੈਂਚ ਦੀ ਤਾਰ ਹੁੰਦੀ ਦਿਸਤੀ ਖੰਭਿਆਂ ਦੀ, ਉਹ ਤਾਰ ਲੱਗੀ ਹੋਈ ਹੈ। ਇਹ ਪੀਜੇ ਨਾਲ ਲੱਗਦੀ ਸੀ ਜਿਹੜੀ।
ਉਹ 6 ਦਾ ਏ।
6 ਦਾ ਹੀ ਆ।
ਦੇਖਿਆ, ਇੱਥੇ ਹੀ ਲਾਇਆ ਮੈਂ, ਆ 1.5 ਫੁੱਟ ਹੋਇਆ।
ਚੱਲ ਠੀਕ ਹੈ।
ਤੂੰ ਬਾਈ ਸੱਚਾ ਪੱਕਾ ਬੰਦਾ, ਤੂੰ ਜਾ।
ਤੇਰੇ ਮੂਹਰੇ ਅਸੀਂ।
ਉਹ ਕਿੰਨਾ ਕੁ ਬੰਨਤਾ?
ਬੰਨ ਹੋ ਗਿਆ ਬਾਈ, ਇੱਕ ਫਾਂਟ ਰਹਿੰਦੀ ਸੀ ਉਰਲੀ ਸਾਈਡ।
ਉਰਲਾ 18 ਵੀ।
ਹਾਂ, 85 ਛੜਾ ਤਾ ਸਾਰਾ ਹੀ।
ਉਹ ਕੱਖ ਨੂੰ ਪਿਆ ਫਰਕ ਜਿਹੜੀ ਸਪਰੇਅ ਕਰੀ ਤੀ।
ਹਾਂ।
ਬਾਈ, ਇੰਨਾ ਕੁ ਵੱਡੇ ਬੰਨੇ ਅੱਜ ਉਹਨਾਂ ਨੇ। ਹੈਂ? ਬਾਈ, ਇੰਨਾ ਕੁ ਬੰਨੇ 3 ਕਿੱਲੇ ਅੱਠ ਜਣਿਆਂ ਨੇ।
ਛੇ ਜਣੇ ਆ, ਨਾ ਪੰਜ ਜਣੇ ਆ।
ਬਾਕੀ ਕਿੱਥੇ ਗਏ?
ਤਿੰਨ ਜਣੇ ਛੁੱਟੀ ਓ ਕਰ ਗਏ।
ਲੈ।
ਤਾਂ ਹੀ ਮੈਂ ਵੀ ਕਹਾਂ ਵੀ ਨਹੀਂ ਤਾਂ ਵੱਧ ਬੰਨ ਦੇਣਾ ਤਾਂ ਉਹਨਾਂ ਨੇ।
3 ਕਿੱਲੇ ਬੰਨਤੇ।
ਠੀਕ ਹੈ, ਠੀਕ ਹੈ।
ਤੇਰੇ ਲੱਗੇ ਵੀ ਤੁੱਥੇ ਬੰਨ੍ਹਣ। ਉਹ ਬੰਨ੍ਹਦੇ ਆ।
ਉਹ ਬੰਨ੍ਹਦੇ ਆ।
3 ਕਿੱਲੇ ਬੰਨਤੇ।
ਕੰਮੇ ਪੱਕਾ ਹੋਊਗਾ ਇਹ?
ਪੱਕਾ ਜੀ ਤਾਰਾਂ।
ਅੱਛਾ।
ਹਾਂ, ਇਹ ਨਾਲੇ ਉਹਦੇ ਕਾ ਬਣਿਆ ਹੋਇਆ।
ਐਂ ਤਾਂ ਇਹਦਾ ਬੜਾ ਵੀ ਮਿਲਦਾ ਹੋਣਾ ਯਾਰ।
ਹਾਂ, ਹਾਂ।
ਬੜਾ ਹੀ ਮਿਲਦਾ। ਮਿਣਤੀ
ਇਹਦਾ ਫਰਕ ਹੈ ਦੂਏ ਨਾਲ ਤੇ ਦੇਖਣੇ।
ਇਹ ਚ ਵਾਈਬ੍ਰੇਟਰ ਮਾਰਿਆ ਵਾ।
ਦੂਇਆਂ ਚ ਨਹੀਂ ਮਾਰਦੇ ਨਾ।
ਇਹ ਖੰਭੇ ਨਾਲ ਦਾ।
ਪ੍ਰੋਪਰ ਫਿਕਸਿੰਗ ਹੈ ਇਹਦੀ ਯਾਰ।
ਨਾਲ ਦਾ ਇਹ।
ਹਾਂ।
ਖੰਭਾ ਫੰਗਾ ਤਰ੍ਹਾਂ ਜਦ ਉਹ ਲੱਗਦਾ ਨਾ, ਵਾਈਬ੍ਰੇਸ਼ਨ ਲੱਗਦੀ ਹੈ, ਫਿਰ ਇਹ ਨੇਰੂ ਕੱਢ ਲੈਂਦਾ ਬਾਹਰ।
ਅਜੇ ਵਾਈਬ੍ਰੇਟਰ
ਪਕਾਈ ਵੀ ਪੂਰੀ ਕਰਦਾ ਇਹ।
ਉਹੀ ਚੀਜ਼ ਹੈ ਜਿਹੜੀ ਹੁਣ ਆਪਾਂ ਨੇ ਸ਼ਟਰਿੰਗ ਪਾਈ ਉੱਥੇ।
ਹਾਂ।
ਉੱਪਰ ਵੀ ਇਹੀ ਚੀਜ਼ ਆ, ਪਰ ਉੱਥੇ ਵੱਜਿਆ ਨਹੀਂ ਉਹ ਚੀਜ਼। ਉਹ ਥੱਲੇ ਆਹ ਸਫਾਈ ਨਹੀਂ ਆਈ ਉਹਨੂੰ।
ਹਾਂ, ਨੇਰੂ ਨਹੀਂ ਆਇਆ ਥੱਲੇ।
ਹਾਂ, ਨੇਰੂ ਨਹੀਂ ਆਇਆ ਥੱਲੇ ਉਹਦੇ। ਉਹ ਚੀਜ਼ ਬਾਕੀ ਹੈ। ਵੀ ਚੱਲ ਇਹਨਾਂ ਨੂੰ ਥੋੜੀ ਜਿਹੀ ਕਰਕੇ ਨਹੀਂ ਲਿਆਏ ਹੈਗੇ।
250 ਦਾ ਕਹਿੰਦਾ।
ਫਿਰ ਠੀਕ ਹੈ ਯਾਰ।
ਠੀਕ ਹੈ।
ਆ ਇੱਕ ਆ।
ਠੀਕ ਹੈ ਬਾਬਾ, ਤੈਨੂੰ ਮੈਂ
ਬਹੁਤ ਜ਼ਿਆਦਾ ਫਿਰ।
250 ਦਾ ਇਹ ਵੀ ਪੂਰਾ ਦੇ ਆਇਆ, ਉਦੋਂ ਤਾਂ ਅਸੀਂ ਘੱਟ ਪਤਿਆ ਲਿਆ ਤਾਂ ਉਹ।
ਇਹਦੇ ਬੜੇ ਵੀ ਹੈਗੇ ਹੈ।
ਜਦੋਂ ਮੈਂ ਉਧਰ ਪੁੱਛ ਕੇ ਆਇਆ ਤਾਂ ਮੈਂ ਆਪਾਂ ਨੂੰ।
ਉਹ ਪੰਮੇ।
ਜਦੋਂ ਗਮਲੇ ਲੈ ਗਏ ਤੇ।
ਧਾਨ ਵੱਢ ਕੇ ਪਤਾ ਕਰਨਾ ਆਪਾਂ ਨੇ। ਆਪਾਂ ਨੇ ਜਾਲੀ ਓ ਲਾਉਣੀ ਆ ਬਾਈ।
ਤਾਰ ਤੂਰ ਤਾਂ ਦੇਖਣੀ ਪਈ ਕਿਆ ਪਾਇਆ ਇਹਦੇ ਚ।
ਹਾਂ ਬਾਈ।
ਸਰੀਆ ਇਹਦੇ ਕਿ ਤਾਰ ਇੱਕ?
ਤਾਰ ਹੈ ਇਹ ਚ, ਤਿੰਨ ਤਾਰਾਂ ਹੈ।
ਦੁਬਾਰਾ ਜੂਆਂ ਕੱਢਣੀਆਂ ਬਹੁਤ ਔਖੀਆਂ ਹੈ। ਜਿਹੜਾ ਕਹਿੰਦੇ ਨੂੰਹ ਭਰ ਦਿੰਦੇ ਆ, ਉਹ ਕੱਢਣੀ ਬਹੁਤ ਔਖੀ ਹੈ ਦੁਬਾਰਾ।
ਤਿੰਨ ਚਾਰ ਤਾਰਾਂ ਕਹਿੰਦਾ ਤਾਂ।
ਐ ਜੇ ਹੁਣ ਰਾਜ ਲੱਗੇ ਉਹਨੂੰ ਜਾਲੀ ਲੱਗ ਜਾਵੇ।
ਕਿੱਥੇ?
ਇੱਥੇ।
ਆ ਇਹਨੂੰ ਆਏ ਹੈਂ?
ਬੜੇ ਲੱਗਣੇ, ਮਿਣ ਕੇ ਲਿਆਈਂ।
ਮਿਣ ਕੇ ਲਿਆਉਂਗੇ ਬੜੇ।
ਥੱਲੇ ਤਾਂ ਫਿਰ ਇਹਦੇ ਘੱਟੋ ਘੱਟ ਬਾਈ ਬਹੁਤੇ ਨਹੀਂ ਤਾਂ 8 ਫੁੱਟ ਦੇ ਲੱਗਣੇ ਆ ਇਹਦੇ, 9 ਫੁੱਟ ਦੇ।
ਫਿਰ ਉਹ ਗੱਡ ਉੱਪਰ ਦਵੇ ਇਹਨੂੰ ਵੀ ਤਾਂ ਹੀ ਹੈ। ਉੱਪਰ ਗੱਡ ਦਵੇ।
8 ਫੁੱਟ ਹੇਠਾਂ ਦਾ, 12 ਫੁੱਟ ਲੱਗਣੇ ਹੇਠ ਲਾਉਣੇ ਜੇ।
ਹੈਂ?
ਹੇਠਾਂ ਲੱਗਣੇ ਤਾਂ 12 ਫੁੱਟ ਲੱਗੂਗਾ।
ਉਹ 9-10 ਕੁ ਦਾ ਸਰ ਜੂ।
ਨਹੀਂ ਸਰਨਾ।
ਆ ਕਿੰਨੇ ਦੇ? 8 ਦੇ ਹੋਣੇ।
ਯਾਰ, ਘੱਟੋ ਘੱਟ ਵੀ ਤੇਰਾ ਇਹ ਕਿੰਨਾ ਨੀਵਾਂ ਇਹ?
6 ਦੇ ਆ।
ਯਾਰ, ਉੱਪਰ ਗੱਡ।
ਉੱਪਰੇ ਗੱਡੇ ਯਾਰ।
3 ਫੁੱਟ ਨੀਵਾਂ, ਫਿਰ 2 ਫੁੱਟ ਹੇਠਾਂ ਵੀ ਜਾਣਾ ਉਹਨੇ।
ਉਹ ਗੱਗੇ ਗੱਡੇ ਉੱਪਰ ਯਾਰ।
ਉਹ ਵੀ ਦਾ
ਕਿੰਨੇ ਦੇ ਇਹ? 6 ਦੇ ਆ?
ਹਾਂ, 6 ਦੇ ਆ।
ਉੱਪਰੇ ਗੱਡ ਇਹਨੂੰ। ਨਾਲੇ ਜਾਲੀ ਨੂੰ ਮਿੱਟੀ ਨਹੀਂ ਲੱਗੂ।
ਉੱਪਰ ਵੀ 8 ਫੁੱਟ ਗੱਡੀ ਫਿਰ ਤੂੰ।
ਪੂਰਾ ਮਜ਼ਬੂਤ 8 ਫੁੱਟ ਲਿਆਉਂਗੇ।
ਉੱਪਰ 8 ਫੁੱਟ ਗੱਡੀ ਫਿਰ।
ਡੂੰਘਾ ਬੇਸ਼ੱਕ ਚਲੀ ਜਾਵੇ।
ਡੂੰਘਾ ਤਾਂ ਜਾਣਾ ਹੀ ਉਹਨੂੰ ਜੇ ਜਾਲੀ ਲਾਉਣੀ ਤਾਂ।
ਡੂੰਘਾ ਜਾਣੀ ਫਿਰ।
ਜੇ ਤਾਂ ਕੁਛ ਨਹੀਂ ਲਾਉਣਾ ਫੇਰ ਡੂੰਘਾ ਘੱਟ ਸਰ ਜਾਂਦਾ, ਨਹੀਂ ਤਾਂ ਇਹਨੂੰ ਜਾਲੀ ਲਾਉਣੀ ਤਾਂ ਡੂੰਘਾ ਜਾਣੀ ਜਾਣਾ ਇਹਨੇ।
ਇਹ ਤਾਂ ਖੈਂਚ ਪੈਣੀ ਆ।
ਖੈਂਚਾਂ ਪੈਂਦੀ ਬੱਖੇ।
ਹਾਂ ਵੀ ਹੈ ਤੇ ਛੋਟੇ ਹੀ ਆ।
ਛੋਟੇ ਆ।
ਬੜੇ ਨਹੀਂ ਹੈਗੇ।
ਛੋਟੇ ਆ।
ਉਰੇ ਵੀ ਇਹਨੂੰ ਵੀ 8 ਫੁੱਟ ਚਾਹੀਦਾ ਯਾਰ।
ਇੰਨਾ ਉੱਪਰ ਚਾਹੀਦਾ ਨਾ, ਵਿੱਚ ਕੱਢਣ ਵਾਸਤੇ 2 ਫੁੱਟ ਹੋਰ ਚਾਹੀਦਾ, 8 ਫੁੱਟ ਚਾਹੀਦਾ।
8 ਫੁੱਟ ਕੇ ਲਿਆਈ ਮੈਂ।
ਇਹਨੂੰ ਵੀ ਚਾਹੀਦਾ, 8 ਫੁੱਟ ਚਾਹੀਦਾ ਉਹਦਾ। 4 ਫੁੱਟ ਕੁਛ ਨਹੀਂ ਬਣਨਾ, ਇੰਨੇ ਇੰਨੇ ਕੁ ਹਾਈਟ ਹੋਣੀ ਆ।
ਪੋਲੀ ਆ ਉਹ।
ਹੈਂ?
ਮਿੱਟੀ ਪੋਲੀ ਆ।
ਮਿੱਟੀ ਪੋਲੀ, ਖੜਨਾ ਵੀ ਨਹੀਂ ਉੱਥੇ।
ਇਹਨਾਂ ਨੇ ਟੇਢੇ ਹੋਈ ਜਾਣਾ।
ਟੇਢੇ ਹੋਈ ਜਾਣਾ।
ਇੰਨਾ ਚਿਰ ਹਜੇ ਤਾਂ।
ਨਾ, ਇਹਨੇ ਸੀਮੈਂਟ ਪਾਉਣਾ ਕਹਿੰਦਾ ਮੈਂ।
ਪਾ ਲਾ ਸੀਮੈਂਟ, ਇਹ ਤਾਂ ਪਾਣੀ ਨੇ ਮਿੱਟੀ ਦਬਾਉਣੀ ਆ ਉਹ।
ਦਬਾਉਣੀ ਤਾਂ ਹੈਗੀ। ਜੇ ਸੀਮੈਂਟ ਪਾਤਾ ਨਾ, ਫਿਰ ਪੈਰ ਬਣ ਜਾਣੇ।
ਪੈਰ ਤਾਂ ਬਣ ਜਾਣੇ।
ਹਾਂ, ਫਿਰ ਇਹਨੂੰ ਚਾਹੇ ਇੰਨਾ ਨਾ ਚੌੜਾ ਸੀਮੈਂਟ ਚੌੜਾ ਰੱਖ ਕੇ ਪਾ ਦੇਵੇ, ਫਿਰ ਪੈਰ ਜੇ ਬਣ ਜਾਣੇ।
ਪੈਂਦਾ ਪੈਰ ਬਣਾਉਣੇ ਪੂਰੇ।
ਬਸ ਬਸ, ਫਿਰ ਤਾਂ ਠੀਕ ਹੈ। ਫਿਰ ਤਾਂ ਪੈਰ, ਮੈਂ ਤਾਂ ਇਹਨੂੰ ਉਹੀ ਕਹਿੰਦਾ, ਮੈਂ ਇੱਥੇ ਮਿਸਤਰੀ
ਹੁਣ ਵੀ ਇਹਨੂੰ ਪੁੱਛਦਾ ਮੈਂ ਵੀ ਮੋੜ ਕੇ ਥੱਲੇ ਨੂੰ 8 ਲਿਆ।
ਬਜਰੀ ਘੋਲ ਕੇ ਸੀਮੈਂਟ ਆਪਣਾ ਬਜਰੀ ਦਾ।
ਉਹ ਮੈਂ ਇਹਨੂੰ ਕਹਿੰਦਾ ਮੋੜ ਕੇ 8 ਲਿਆ।
ਆ ਵੀ ਠੀਕ ਹੈ।
ਰੇਹੜੀ ਦੇ 150 ਰੁਪਏ ਕਿਰਾਇਆ, ਹੋਰ ਕਿਆ, 200।
8 ਫੁੱਟ ਠੀਕ ਹੈ ਵੈਸੇ।
8 ਫੁੱਟ ਚਾਹੀਦਾ, 6 ਘੱਟ ਹੈ।
ਜੇ ਮੈਂ 2 ਫੁੱਟ ਅੰਦਰ ਜਾਂਦਾ, 4 ਫੁੱਟ ਹਾਈਟ ਰਹਿ ਗਈ ਫਿਰ ਸਾਰੀ।
ਚੀਜ਼ ਬਹੁਤ ਆ।
4 ਫੁੱਟ ਕਿਆ, ਇੱਕ ਬੰਦੇ ਦੇ ਉਰੇ ਆ ਗਿਆ, ਬੰਦਾ ਖੜਾ ਦਿਖਦਾ ਹੀ ਫਿਰ ਤਾਂ।
2 ਫੁੱਟ ਵਿੱਚ
ਉਹੀ ਗੱਲ ਹੈ।
ਜੇ ਉਹ ਕਰਨਾ, ਪੱਟ ਦਾ ਕਰਨਾ, ਫਿਰ 8 ਫੁੱਟ ਚਾਹੀਦਾ ਹੀ ਆ। 6 ਫੁੱਟ ਦੀ, 6 ਫੁੱਟ ਦਾ ਪੱਟ ਦਾ ਚਾਹੀਦਾ ਕਰਨਾ।
ਹਾਂ।
ਬੰਦਾ ਦਿਖੇ ਜਿਹੜਾ ਅੰਦਰ ਅੰਦਰ।
ਆਹ ਤਾਂ ਹੁਣ ਇਹ ਦੋ ਆਪਾਂ ਕਹਿੰਦੇ 1.5 ਫੁੱਟ, 1.5 ਫੁੱਟ ਨਹੀਂ, 2 ਫੁੱਟ ਵੀ ਹਾਂ, ਚਲੀ ਜਾਣਾ ਤਾਂ ਇਹਦੀ ਮਜ਼ਬੂਤੀ ਆ ਵੀ ਕੁਛ ਨਹੀਂ ਰਹੇਗਾ ਉੱਪਰ।
ਦੋ ਦੇ ਉੱਪਰ ਜਾਊਗਾ।
ਉਹੀ ਕਹਿੰਦਾ ਹੁਣ।
ਉੱਪਰ ਦਾ 3.5, 3.75 ਰਹਿ ਜਾਣਾ।
ਕਹਿੰਦਾ ਇੰਨਾ ਦੀ ਕਹਿੰਦਾ ਇੰਨਾ ਬਹੁਤ ਆ, ਇੰਨਾ ਮੈਂ ਖੜਨਾ ਇੰਨਾ ਖੜੂਗਾ, ਇੰਨਾ ਘੱਟ ਤੇ ਘੱਟ ਇੰਨਾ।
ਇੰਨਾ ਕਿਆ ਖੜਨਾ,
ਅੱਧਾ ਹੀ ਗਿਆ।
ਇੰਨਾ ਹੀ ਜਾਣਾ ਚਾਹੀਦਾ ਯਾਰ।
ਇੰਨੇ ਜਾਣਾ ਚਾਹੀਦਾ।
ਇਹਨੂੰ ਕਹਿੰਦੇ ਵੀ ਆਪ ਇਹਨੂੰ ਮੋੜ ਭਾਈ, 8 ਫੁੱਟ ਦਾ ਲੈ ਕੇ।
2 ਫੁੱਟ ਬਹੁਤ ਆ। 4 ਫੁੱਟ ਉੱਪਰ।
ਆ ਖੰਭੇ ਹੁਣ ਵੀ ਹਿਲਦੇ, ਅਸੀਂ ਬਰਮਾ ਲਾਇਆ ਵਾ ਸਾਰਾ ਥੱਲੇ। ਹਾਂ। ਸਾਰਾ ਬਰਮਾ ਥੱਲੇ। ਇੰਨਾ ਹੁੰਦਾ ਬਰਮਾ, ਫੇਰ ਵੀ ਖੰਭਾ ਹਿਲਦਾ।
ਚਲੋ ਠੀਕ ਆ ਬਾਈ।
ਖੰਭੇ ਯਾਰੀ ਦਾ ਫਰਕ ਹੈ, ਖੰਭੇ 'ਚ।
ਚੱਲੀ ਜਾਣਾ ਇਹ ਤਾਂ, ਬਹਿਸ ਬਸਾਈ ਚੱਲੀ ਜਾਂਦੀ ਰੋਜ਼ ਤੇ ਹੀ। ਬਾਕੀ ਦਰਖਤ ਆਹ ਜਿਹੜੇ ਲਾਏ ਤੇ ਚੱਲਦੇ ਹੋ ਗਏ ਇਹ। ਕਿਆ? ਉਹ ਤੇਰੀ ਜਿਹੜੀ ਲਾਈ ਤੀ ਨਿੰਮ ਚੱਲ ਪਈ, ਨਿੰਮ ਚੱਲ ਪਈ ਲਾ। ਉਹ ਚੋ ਡੇਕ।
ਕੱਢ ਕੇ।
ਡੇਕ ਚੱਲ ਪਈ ਬਾਈ।
ਆ ਦੇ ਅੱਜ ਫੇਰ ਗੁੱਡੀ ਤੀ ਮੈਂ।
ਇਹਨਾਂ ਕੱਲੇ ਨੇ ਇਹੀ ਪਰ ਜ਼ੋਰ ਦਿੱਤਾ ਹੋਇਆ ਪੂਰਾ ਇਹਨੇ।
ਇਹ ਕੱਢਣੇ ਸਲਾਹ ਇਹਦੀ।
ਆਇਆ ਤਾਂ ਹੈਗੀ ਆ ਉੱਥੇ, ਉਹ ਕੱਢ ਲੈ ਜਾ ਇੱਕ।
ਹੈਗੀ ਆ।
ਨਾ ਨਾ, ਇਹ ਤਾਂ ਵਧੀਆ ਚੱਲ ਪਈ।
ਉਹ ਬੂਟਾ ਹੀ ਫੁੱਟਿਆ ਤੁਹਾਡੇ ਥੱਲੇ ਦੇ।
ਕਿਹੜਾ?
ਥੰਬ ਹੁਣ ਜਿਹੜੇ ਲਾਏ ਆ।
ਥੰਬ ਲੈਣੇ।
ਦੁਬਾਰਾ ਫੁੱਟਿਆ ਨਾ ਇਹ।
ਉਹ ਇਹ ਆੜੂ ਆ, ਆੜੂ। ਆੜੂ ਦਾ ਇਹ।
ਮੀਂਹ ਨੇ ਚਲਾਤਾ ਇਹ।
ਆੜੂ ਪਤਾ ਨਹੀਂ ਕਾਹਦਾ, ਕਹਿੰਦਾ ਸੀਪਾ ਹੈ, ਫਲਦਾਰ ਆ।
ਆੜੂ ਨਹੀਂ ਹੈਗਾ, ਸੰਗਤਰਾ ਸੰਗਤਰਾ ਹੋਣਾ।
ਫਲ।
ਪਰਚੀਆਂ ਲਾਓ, ਲਾਓ।
ਉਹ ਚੱਲ ਜਿਹੜਾ ਦਰਖਤ ਦਰਖਤ ਤੇ ਜਿਹੜਾ ਚੱਲ ਪਿਆ, ਚੱਲ ਪਿਆ।
ਸੰਗਤਰਾ ਦਾ, ਸੰਗਤਰਾ। ਸੰਗਤਰਾ। ਹਾਂ, ਸੰਗਤਰਾ ਦਾ।
ਚੱਲ ਪਿਆ, ਚੱਲ ਪਿਆ ਜਿਹੜਾ। ਆ ਵੀ ਚੱਲ ਪਿਆ। ਆ ਵੀ ਚੱਲ ਪਿਆ, ਸਾਰੇ ਚੱਲ ਪਏ ਹੁਣ।
ਉਹ ਬੰਮੇ, ਉੱਥੇ ਦੇਖ, ਡੇਕਾਂ ਜੰਮੇ ਵੀ ਹੋਣਗੀਆਂ।
ਆ ਵੀ ਚੱਲ ਪਿਆ ਤੇਰਾ ਸਾਈਡ ਵਾਲਾ।
ਉੱਥੇ ਤਾਂ ਲਾਈ ਤੀ ਅਸੀਂ।
ਆ ਜਾਮਣ ਵੀ ਚੱਲ ਪਈ।
ਆ ਵੀ ਚੱਲ ਪਈ, ਦੇਖਾਂ।
ਉਹ ਇਹਦਾ ਚੱਲੇ ਪੈਣੇ। ਲੈ ਜਾ ਤੂੰ, ਉਹਦੀ ਵੀ ਗਡਾਈ ਕਰੀ ਮੈਂ, ਦੇਖ। ਉਹ ਦੇ, ਉਹਦੇ ਪੱਤੇ ਪੁੱਤੇ ਤੋੜੇ ਥੱਲੇ ਤੇ।
ਉਹ ਤਾਂ ਰਹਿਣ ਦੇ ਯਾਰ, ਉਹ ਤਾਂ ਲੋਟ ਖੜੀ
ਆ। ਵੀ ਡੇਕ ਲਾਈ ਤੈਂ ਕਿਹੜੀ ਕਹਿੰਦਾ ਤੂੰ? ਛੋਟੀ।
ਉਹ ਪੰਮੇ।
ਤੂੰ ਕਿਹੜੀ ਕਹਿੰਦਾ?
ਉਹ ਐ ਮੇਰੇ ਕੱਢ ਲੈ ਇੱਕ ਯਾਰ।
ਨਾ, ਦੋ ਹੀ, ਨਾ, ਨਾ।
ਦੋ ਆ, ਇੱਕ ਕੱਢ ਲੈ ਨਾ।
ਇਹ ਨਹੀਂ ਕੱਢਣੀ, ਪਹਿਲਾਂ ਮੈਂ ਜੈਲੇ ਦੇ ਉੱਤੇ ਦੇਖ।
ਦੇਖ ਲਾ ਉਹ।
ਜੇ ਹੋਈ ਫੇਰ ਨਹੀਂ ਆਪਾਂ।
ਆ ਵੀ ਮੈਂ ਲਾਈਆਂ ਹੋਈਆਂ ਦੋਹੇ।
ਚੱਲ ਪਈ ਇਹ ਵੀ ਬਾਈ। ਆ ਤੂਤ ਤਾਂ ਚੱਲੇ ਪਏ ਦੋਏ। ਤੂਤ ਤਾਂ ਅਗਲੀ ਵਾਰ ਛਾਵਾਂ ਦੇਣੇ ਆ ਨਾ।
ਲਾਈ ਤੀ ਆਹ।
ਇਹ ਵੀ ਚੱਲ ਪਈ।
ਇਹ ਵੀ ਚੱਲ ਪਈ।
ਸਾਰੀ ਚੱਲ ਪਈਆਂ।
ਉਹ ਵੀ ਚੱਲ ਪਏ ਸਾਰੇ, ਆਪਣੇ ਅੰਬ ਅੰਬ ਜੇ ਚੱਲਦੇ ਹੀ ਆ।
ਚੰਗੇ ਬੂਟੇ ਲਾਤੇ ਬਾਈ ਉਰੇ। ਹੈਗੇ ਤਾਂ 10-15 ਬੂਟੇ। ਆ ਤੂਤ ਤਾਂ ਤੈਨੂੰ ਛਾਵਾਂ ਹੋ ਗਿਆ।
ਮੇਰੀ ਗੱਲ ਸੁਣੋ।
ਆ ਤੂਤ ਤਾਂ ਗਾਂਹ ਛਾਵਾਂ ਦਊਗਾ ਬਾਈ।
ਲਿਆਈਏ ਬੰਦੇ ਨੇ।
ਕਹਿੰਦੀ ਆ ਮੰਮੇ?
ਛੰਨ ਬਣਵਾ ਲਓ।
ਅਗਲਾ ਛਾਵਾਂ ਦਊਗਾ ਤੂਤ।
ਹਾਂ, ਪੱਕਾ।
ਉਹ ਪੰਮੇ ਬਾਈ।
100%।
ਹੋ ਜਾਣਾ ਨਾ ਅਗਲੇ ਸਾਲ ਤੱਕ।
ਹੈਂ?
ਕਿਆ ਜੀ?
ਨੜਾ ਦੇਖ ਕੇ ਆਈਏ ਕਿਧਰੇ ਜੇ ਮਿਲਦਾ।
ਨੜਾ ਹੀ ਨੜਾ ਤਾਂ ਖੜਾ ਦਰਿਆ 'ਚ।
ਆ ਵੀ ਤੂਤ ਤਕੜਾ ਹੋ ਗਿਆ ਤੇ।
ਬੋਲੇ ਨੇ ਬਹੁਤ ਵੱਢਦਾ।
ਇੱਕ ਕਿਹੜਾ ਡੰਡਾ ਲਾਇਆ ਤੂਤ ਤਾਂ, ਦੇਖ ਲਓ ਕਿਹੋ ਕਿਹੋ ਜਿਹਾ ਹੋ ਗਿਆ।
ਮੈਨੂੰ ਕਹਿ ਆਪਣੇ ਨੂੰ ਨਦੀ ਵਿੱਚ ਥੋੜਾ ਖੜਾ ਉੱਥੇ।
ਮਾਮੇ ਨੂੰ ਕਹਾ ਵੀ ਨੜਾ ਵਢਾ ਦੇ ਯਾਰ।
ਚਲੋ ਠੀਕ ਆ ਬਾਈ।
ਚੱਕ ਲਈ ਜਾ ਕੇ।
ਪੈਡਲੇ ਪਰ ਲੈ ਜਾਊਂਗਾ।
ਮਿਲਦੇ ਆ ਕੱਲ੍ਹ ਨੂੰ ਫਿਰ।